ਪਹਿਲੇ ਤਾਂ ਮੈਂ ਵੈਸੇ ਮੈਂ ਸਪੋਰਟਸਮੈਨ ਰਿਹਾ। ਸਪੋਰਟਸਮੈਨ ਵਿੱਚ ਮੈਂ ਮਾਰਸ਼ਲ ਆਰਟ ਕਰਦਾ ਸੀਗਾ। ਡਿਸਟ੍ਰਿਕਟ, ਸਟੇਟ, ਨੈਸ਼ਨਲ ਵੀ ਖੇਲਿਆ ਹੋਇਆ, ਬੈਸਟ ਕਰਾਟਕਾ ਦਾ ਅਵਾਰਡ ਵੀ ਲਿਆ ਹੈਗਾ। ਭਾਈ ਸਾਹਿਬ ਮਿਲੇ, ਭਾਈ ਪਰਮਜੀਤ ਸਿੰਘ ਜੀ, ਉਹ ਤਬਲਾ ਪਲੇਅਰ ਸਨ।
ਹੂੰ ਓਕੇ।
ਉਹ ਤਬਲਾ ਪਲੇਅਰ ਸਨ ਤੇ ਮੈਂ ਉਹਨਾਂ ਦਾ ਤਬਲਾ ਸੁਣਿਆ ਤੇ ਤੇ ਮੇਰਾ ਮਨ ਚ ਆਇਆ ਕਿ ਮੈਂ ਤਬਲਾ ਸਿੱਖਾਂਗਾ। ਮੈਂ ਕਿਹਾ ਜੀ ਮੈਨੂੰ ਫਿਰ ਉਹਨਾਂ ਕੋਲ ਸਵੇਰੇ ਤੁਸੀਂ ਲੈ ਚੱਲੋ। ਇੱਕਦਮ ਆਪਣੀ ਲਾਈਨ ਹੀ ਚੇਂਜ ਕਰ ਲਈ।
ਭਲੋ ਭਲੋ ਰੇ ਕੀਰਤਨੀਆ।
Sikh Spiritual Vibes ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਨੂੰ ਮੇਰੀ ਯਾਨੀ ਕਿ ਲਾਜਦੀਪ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਭਲੋ ਭਲੋ ਰੇ ਕੀਰਤਨੀਏ ਦੇ ਪਹਿਲੇ ਭਾਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਇਸੇ ਸੀਰੀਜ਼ ਨੂੰ ਅੱਗੇ ਤੋਰਦੇ ਹੋਏ ਤੁਹਾਡੇ ਲਈ ਦੂਜਾ ਐਪੀਸੋਡ ਲੈ ਕੇ ਆਏ ਹਾਂ। ਅੱਜ ਸਾਡੇ ਵਿੱਚ ਮੌਜੂਦ ਨੇ ਸਾਡੇ ਹਰਮਨ ਪਿਆਰੇ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਜੀ ਦੇ ਸ਼ਾਗਿਰਦ ਰਹਿ ਚੁੱਕੇ ਨੇ ਤੇ ਬਹੁਤ ਹੀ ਪਿਆਰਾ ਤਬਲਾ ਵਜਾਉਂਦੇ ਨੇ ਤੇ kirtan ਵੀ ਕਰਦੇ ਨੇ। ਆਓ ਅੱਜ ਭਾਈ ਸਾਹਿਬ ਦੀ ਜ਼ਿੰਦਗੀ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ ਜੀ, ਠੀਕ ਠਾਕ ਹੋ?
ਹਾਂਜੀ ਠੀਕ ਹੈ ਜੀ, ਆਪ ਹੀ ਸੁਣਾਓ
ਸ਼ੁਕਰ ਹੈ ਭਾਈ ਸਾਹਿਬ। ਭਾਈ ਸਾਹਿਬ ਜੀ, ਤੁਸੀਂ ਬਹੁਤ ਅੱਛਾ ਤਬਲਾ ਪਲੇ ਕਰਦੇ ਹੋ ਤੇ kirtan ਵੀ ਕਰਦੇ ਹੋ।
ਜੀ।
ਇਹ ਤੁਹਾਨੂੰ ਜਾਗ ਕਿੱਥੋਂ ਲੱਗਿਆ ਭਾਈ ਸਾਹਿਬ ਜੀ?
ਮੇਰੇ ਪਿਤਾ ਜੀ ਥੋੜ੍ਹਾ kirtan ਕਰਦੇ ਸੀਗੇ, ਮੈਂ ਪਿੰਡ 'ਚ ਰਹਿੰਦਾ ਸੀਗਾ ਤੇ ਮੈਂ ਗੁਰਦਾਸਪੁਰ ਤੋਂ ਹਾਂ ਜੀ।
ਹੂੰ ਤੁਸੀਂ ਕਿਹੜੀ ਜਗ੍ਹਾ ਤੋਂ ਭਾਈ ਸਾਹਿਬ ਜੀ ਬਿਲੋਂਗ ਕਰਦੇ ਹੋ ਜੀ? ਠੀਕ ਹੈ ਜੀ।
ਹਾਂਜੀ, ਗੁਰਦਾਸਪੁਰ ਤੋਂ ਹਾਂ। ਮੇਰੇ ਪਾਪਾ ਜੀ ਕਰਦੇ ਸੀਗੇ kirtan, ਪਾਠੀ ਸਿੰਘ ਸਨ। ਬਸ ਉਹਨਾਂ ਤੋਂ ਮੈਂ ਥੋੜ੍ਹਾ ਜਿਹਾ ਪ੍ਰਭਾਵਿਤ ਹੋਇਆ ਤੇ ਉੱਥੋਂ ਮੈਨੂੰ ਥੋੜ੍ਹੀ ਲਗਨ ਲੱਗੀ ਸੀਗੀ।
ਹੂੰ
ਅਤੇ ਪਹਿਲੇ ਤਾਂ ਮੈਂ ਵੈਸੇ ਮੈਂ ਸਪੋਰਟਸਮੈਨ ਰਿਹਾ। ਸਪੋਰਟਸਮੈਨ ਵਿੱਚ ਮੈਂ ਮਾਰਸ਼ਲ ਆਰਟ ਕਰਦਾ ਸੀਗਾ।
ਅੱਛਾ ਜੀ।
ਮਾਰਸ਼ਲ ਆਰਟ ਦੇ ਵਿੱਚ ਮੈਂ ਡਿਸਟ੍ਰਿਕਟ, ਸਟੇਟ, ਨੈਸ਼ਨਲ ਵੀ ਖੇਲਿਆ ਹੋਇਆ, ਬੈਸਟ ਕਰਾਟਕਾ ਦਾ ਅਵਾਰਡ ਵੀ ਲਿਆ ਹੈਗਾ।
ਹੂੰ
ਸੋ ਬਸ ਉਸ ਤੋਂ ਬਾਅਦ ਮੈਂ ਜਦੋਂ ਕਾਲਜ ਟਾਈਮ 'ਤੇ ਪਹੁੰਚਿਆ, ਕਾਲਜ ਵਿੱਚ ਮੈਂ ਇੱਥੇ ਲਾਇਲਪੁਰ ਖਾਲਸਾ ਕਾਲਜ ਵਿੱਚ ਐਡਮਿਸ਼ਨ ਲਈ।
ਹੂੰ
ਲਾਇਲਪੁਰ ਖਾਲਸਾ ਕਾਲਜ ਵਿੱਚ ਜਦੋਂ ਆਇਆ ਤਾਂ ਇੱਥੇ ਮੈਨੂੰ ਜਿਹੜੀ ਮਾਰਸ਼ਲ ਆਰਟ ਸੇਮ ਗੇਮ ਨਹੀਂ ਦਿੱਤੀ ਉਹਨਾਂ ਨੇ, ਇੱਥੇ ਹੈ ਨਹੀਂ ਸੀ। ਮੈਨੂੰ ਕਹਿੰਦੇ ਬਾਕਸਿੰਗ ਰੱਖ ਲਓ।
ਹੂੰ
ਉਹ ਮੈਂ ਬਾਕਸਿੰਗ ਨਹੀਂ ਰੱਖੀ। ਤਾਂ ਫਿਰ ਮੈਂ ਇਹਨੂੰ ਛੱਡ ਕੇ ਮੈਨੂੰ ਇੱਥੇ ਇੱਕ ਭਾਈ ਸਾਹਿਬ ਮਿਲੇ, ਭਾਈ ਪਰਮਜੀਤ ਸਿੰਘ ਜੀ, ਉਹ ਤਬਲਾ ਪਲੇਅਰ ਸਨ।
ਹੂੰ ਓਕੇ।
ਉਹ ਤਬਲਾ ਪਲੇਅਰ ਸਨ ਤੇ ਮੈਂ ਉਹਨਾਂ ਦਾ ਤਬਲਾ ਸੁਣਿਆ ਤੇ ਮੈਨੂੰ ਬੜਾ ਅੱਛਾ ਲੱਗਿਆ ਕਿ ਕਿਉਂਕਿ ਮੈਂ ਪਿੱਛੋਂ ਪਹਿਲੇ ਤੋਂ ਥੋੜ੍ਹਾ ਜੁੜਿਆ ਤਾਂ ਹੋਇਆ ਸੀਗਾ ਉਸ ਪਰਿਵਾਰ ਦੇ ਨਾਲ, ਸੰਬੰਧ ਰੱਖਦਾ ਸੀਗਾ ਕਿ ਮੇਰੇ ਪਾਪਾ ਜੀ ਵੀ ਥੋੜ੍ਹਾ kirtan ਕਰਦੇ ਆ, ਪਰ ਇੰਨਾ ਇੰਟਰਸਟਿੰਗ ਮੈਨੂੰ ਨਹੀਂ ਸੀਗਾ ਉਹਦੇ ਵਿੱਚ ਨਾ।
ਹੂੰ ਹੂੰ
ਤਾਂ ਫਿਰ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਦਾ ਤਬਲਾ ਸੁਣਿਆ ਤਾਂ ਮੇਰਾ ਮਨ ਚ ਆਇਆ ਕਿ ਮੈਂ ਤਬਲਾ ਸਿੱਖਾਂਗਾ।
ਹੂੰ
ਫਿਰ ਮੈਂ ਉਹਨਾਂ ਨੂੰ ਆਖਿਆ ਤੁਸੀਂ ਕਿੱਥੋਂ ਤਬਲਾ ਸਿੱਖਦੇ ਹੋ? ਉਹਨਾਂ ਨੇ ਕਿਹਾ ਜੀ ਮੈਂ ਪੰਡਤ ਰਮਾਕਾਂਤ ਜੀ ਕੋਲ ਤਬਲਾ ਸਿੱਖਦਾ ਹਾਂ।
ਹੂੰ
ਤੋ ਮੈਂ ਕਿਹਾ ਜੀ ਮੈਨੂੰ ਫਿਰ ਉਹਨਾਂ ਕੋਲ ਸਵੇਰੇ ਤੁਸੀਂ ਲੈ ਚੱਲੋ। ਫਿਰ ਅਗਲੇ ਦਿਨ ਮੈਨੂੰ ਉੱਥੇ ਪੰਡਤ ਰਮਾਕਾਂਤ ਜੀ ਕੋਲ ਲੈ ਗਏ
ਮੈਂ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹਾਂਗਾ।
ਜੀ।
ਤੁਸੀਂ ਮਾਰਸ਼ਲ ਆਰਟ ਤੁਸੀਂ ਦੱਸਿਆ ਸਿੱਖਦੇ ਰਹੇ ਹੋ, ਤੁਸੀਂ ਅਹ, ਨੈਸ਼ਨਲ ਜਾਂ ਸਟੇਟ ਲੈਵਲ ਤੇ ਵੀ ਉਹਨੂੰ ਪਲੇ ਕੀਤਾ ਜੀ?
ਹਾਂਜੀ ਹਾਂਜੀ, ਨੈਸ਼ਨਲ ਲੈਵਲ ਤੱਕ ਵੀ ਖੇਲਿਆ ਹੋਇਆ।
ਓਕੇ, ਤੇ ਤੁਸੀਂ ਅ, ਕਿੰਨੇ ਸਾਲ ਖੇਲਿਆ ਇਹ ਮਾਰਸ਼ਲ ਆਰਟ?
ਹਾਂਜੀ, ਇਹ ਦੋ ਤਿੰਨ ਸਾਲ ਮੈਂ ਕੀਤੀ ਗੇਮ।
ਓਕੇ।
ਉਸ ਤੋਂ ਬਾਅਦ ਫਿਰ ਮੈਂ ਇੱਕਦਮ ਆਪਣੀ ਲਾਈਨ ਹੀ ਚੇਂਜ ਕਰ ਲਈ, ਤਾਂ ਮੈਨੂੰ ਸੇਮ ਗੇਮ ਨਹੀਂ ਇੱਥੇ ਲਾਇਲਪੁਰ ਖਾਲਸਾ ਕਾਲਜ ਵਿੱਚ ਮਿਲੀ, ਤਾਂ ਫਿਰ ਮੈਂ, ਹਾਂਜੀ, ਜਲੰਧਰ ਵਿੱਚ।
ਹੂੰ। ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਵਿੱਚ ਤੁਸੀਂ ਫਿਰ ਐਡਮਿਸ਼ਨ ਲਈ। ਇਹ ਕਦੋਂ ਦੀ ਗੱਲ ਕਰ ਰਹੇ ਹੋ ਭਾਈ ਸਾਹਿਬ, ਕਿਹੜੇ ਸਾਲ ਦੀ ਗੱਲ ਕਰ ਰਹੇ?
ਫਿਰ ਇਹ ਬੈਕ ਇਨ ਨਾਈਨਟੀਨ ਨਾਈਨਟੀ ਫਾਈਵ ਦੀ ਗੱਲ ਕਰ ਰਿਹਾ।
ਪਚਾਨਵੇਂ ਦੀ ਗੱਲ ਕਰ ਰਹੇ।
ਹਾਂਜੀ,
ਓਕੇ, ਠੀਕ ਹੈ।
ਤਾਂ ਉਸ ਤੋਂ ਬਾਅਦ ਬਸ ਫਿਰ ਮੈਂ ਇਹਦੇ ਵਿੱਚ ਹੀ ਪੈ ਗਿਆ, ਤਬਲੇ 'ਚ ਮੇਰਾ ਇੰਨਾ ਇੰਟਰਸਟ ਬਣ ਗਿਆ।
ਫਿਰ ਤੁਸੀਂ ਭਾਈ ਅ, ਉਸਤਾਦ ਰਮਾਕਾਂਤ ਜੀ ਕੋਲ ਤੁਸੀਂ ਪਹੁੰਚੇ।
ਹਾਂਜੀ, ਮੈਂ ਪੰਜ ਸਾਲ ਉਹਨਾਂ ਤੋਂ, ਪੰਜ ਛੇ ਸਾਲ ਉਹਨਾਂ ਤੋਂ ਤਬਲਾ ਸਿੱਖਦਾ ਰਿਹਾ।
ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ, ਚਾਰ ਪੰਜ ਸਾਲ ਮੈਂ ਉਹਨਾਂ ਕੋਲ ਤਬਲਾ ਸਿੱਖਿਆ। ਉਸ ਤੋਂ ਬਾਅਦ ਫਿਰ,
ਭਾਈ ਸਾਹਿਬ, ਪੰਜ ਸਾਲ ਤੁਸੀਂ ਭਾਈ ਅ, ਰਮਾਕਾਂਤ ਜੀ ਕੋਲੋਂ, ਉਸਤਾਦ ਰਮਾਕਾਂਤ ਜੀ ਕੋਲੋਂ ਸਿੱਖਿਆ ਲਈ, ਤੇ ਉਹ ਕਿੰਨਾ ਕੁ ਮੁਸ਼ਕਲ ਸੀ ਤੁਹਾਡੇ ਲਈ ਕਿ ਜਾਂ ਤੁਹਾਡੇ ਅੰਦਰ ਉਹ ਉਸ ਵੀਰ ਨੂੰ ਦੇਖ ਕੇ ਸ਼ੌਂਕ ਪੈਦਾ ਹੋ ਗਿਆ?
ਹਾਂਜੀ ਹਾਂਜੀ ਹਾਂ, ਮੈਂ ਸਪੋਰਟਸਮੈਨ ਹੋਣ ਦੇ ਨਾਤੇ ਮੇਰੇ ਜਿਹੜੇ ਮਸਲ ਵੀ ਥੋੜ੍ਹੇ, ਹੱਥ ਵੀ ਸਟਿਫ ਹੋ ਗਏ ਸੀਗੇ, ਤਾਂ ਮੈਨੂੰ ਤਾਂ ਕਾਫੀ ਦਿੱਕਤ ਆਈ ਤਬਲਾ ਸਿੱਖਣ ਨੂੰ।
ਹੂੰ। ਜੀ।
ਪਰ ਉਹਦੇ ਮੈਨੂੰ ਰਿਆਜ਼ ਵੀ ਜ਼ਿਆਦਾ ਕਰਨਾ ਪਿਆ, ਰਿਆਜ਼ ਜ਼ਿਆਦਾ ਸਮਾਂ ਲਗਾਉਣਾ ਪਿਆ।
ਹੂੰ।
ਮੇਰਾ ਅੱਠ ਅੱਠ ਦਸ ਦਸ ਘੰਟੇ ਵੀ ਰਿਆਜ਼ ਰਿਹਾ ਤਾਂ ਕਿ ਮੈਂ ਉਸ ਲੈਵਲ ਤੱਕ ਥੋੜ੍ਹਾ ਚੰਗਾ ਕਰ ਪਾਵਾਂ।
ਅੱਛਾ ਜੀ। ਸਾਡੇ ਦਰਸ਼ਕਾਂ ਨੂੰ, ਜਿਹੜੇ ਵੀਰ ਤਬਲਾ ਸਿੱਖਦੇ ਨੇ, ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਇਸ ਬਾਰੇ ਦੱਸ ਸਕਦੇ ਹੋ ਕਿ ਕਿਵੇਂ ਤੁਸੀਂ ਰਿਆਜ਼ ਕੀਤਾ, ਕਿਵੇਂ ਅ, ਤੁਹਾਡਾ ਕਿਵੇਂ ਦਿਲ ਕਰ ਗਿਆ ਇੰਨਾ, ਕਿਸੇ ਇੱਕ ਬੰਦੇ ਨੂੰ ਸੁਣਨ ਨਾਲ ਹੀ ਤੁਹਾਡਾ ਇੰਨਾ ਦਿਲ ਕਰ ਗਿਆ?
ਹਾਂਜੀ, ਉਹ ਬਸ ਉਹ ਜੇ ਸੁਣ ਕੇ ਮੈਂ ਉਹ ਤੋਂ ਪ੍ਰਭਾਵਿਤ ਹੋਇਆ। ਬਸ ਇਹ ਹੈ ਕਿ ਮੈਂ ਉਦੋਂ ਅਠਾਰਾਂ ਕੁ ਸਾਲ ਦਾ ਸੀ ਜਦੋਂ ਮੈਂ ਤਬਲਾ ਸਿੱਖਣਾ ਸ਼ੁਰੂ ਕੀਤਾ। ਵੈਸੇ ਅੱਜ ਕੱਲ੍ਹ ਸਮਾਂ ਦਾ ਛੋਟੀ ਉਮਰ ਤੋਂ ਬੱਚੇ ਤਬਲਾ ਸਿੱਖਣ ਲੱਗ ਜਾਂਦੇ ਨੇ, ਔਰ ਜਿੰਨੀ ਅਠਾਰਾਂ ਸਾਲ ਦੀ ਉਮਰ ਤੱਕ ਤਾਂ ਬਹੁਤ ਵੱਡੇ ਵਜੰਤਰੀ ਬਣ ਜਾਂਦੇ ਨੇ।
ਜੀ।
ਪਰ ਜਿਸ ਉਮਰ ਵਿੱਚ ਮੈਂ ਜਾ ਕੇ ਸ਼ੁਰੂ ਕੀਤਾ ਉਹ ਬਹੁਤ ਲੇਟ ਸੀਗਾ। ਫਿਰ ਵੀ ਗੁਰੂ ਨੇ ਕਿਰਪਾ ਕੀਤੀ ਤਾਂ ਉਹਨੇ ਮਿਹਨਤ ਕਰਵਾ ਕੇ ਤੇ ਮੇਰੇ ਕੋਲੋਂ ਮੈਂ ਉਸ ਤੋਂ ਬਾਅਦ ਮੈਨੂੰ ਪੰਡਤ ਜੀ ਕੋਲ ਪੰਜ ਛੇ ਸਾਲ, ਪੰਜ ਸਾਲ ਮੈਂ ਸਿੱਖਣ ਤੋਂ ਬਾਅਦ ਉਹਨਾਂ ਨੇ ਮੈਨੂੰ ਬੰਬੇ ਭੇਜ ਦਿੱਤਾ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਕੋਲ। ਉੱਥੋਂ ਵੀ ਫਿਰ ਮੈਂ ਇੱਕ ਸਾਲ ਉੱਥੇ ਵੀ ਰਿਹਾ।
ਮੈਂ ਉੱਥੇ ਇੱਕ ਚੀਜ਼ ਪੁੱਛਣਾ ਚਾਹਾਂਗਾ ਭਾਈ ਸਾਹਿਬ, ਤੁਸੀਂ ਅ, ਅਠਾਰਾਂ ਸਾਲ ਦੇ ਤੁਸੀਂ ਦੱਸਦੇ ਹੋ, ਤੁਸੀਂ ਫਿਰ ਪੰਜ ਸਾਲ ਉਸਤਾਦ ਜੀ ਕੋਲੋਂ kirtan ਸਿ- ਅ, ਤਬਲਾ ਸਿੱਖਿਆ ਹੈ ਨਾ ਜੀ?
ਜੀ ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਤੁਸੀਂ ਬੰਬੇ ਜਾਣਾ ਕੀਤਾ, ਤੇ ਇਹ ਕਿੰਨਾ ਤੁਹਾਡੇ ਲਈ ਮੁਸ਼ਕਲ ਰਿਹਾ, ਤੁਹਾਡੇ ਘਰਦਿਆਂ ਵਾਸਤੇ ਕਿੰਨਾ ਮੁਸ਼ਕਲ ਰਿਹਾ ਤੁਹਾਨੂੰ ਇੰਨੀ ਦੂਰ ਭੇਜਣਾ ਹੈ, ਬੱਚੇ ਨੂੰ ਇੰਨੀ ਦੂਰ ਭੇਜਣਾ ਕੋਈ ਸੌਖਾ ਕੰਮ ਨਹੀਂ ਹੁੰਦਾ ਘਰਦਿਆਂ ਵਾਸਤੇ।
ਹਾਂਜੀ ਹਾਂਜੀ ਬੰਬ ਹਾਂਜੀ, ਦਰਅਸਲ ਉਦੋਂ ਇੱਕ ਰੁਝਾਨ ਸੀਗਾ, ਹੁਣ ਵੀ ਬੜਾ ਰੁਝਾਨ ਹੈ ਲੋਕਾਂ ਦੇ, ਜਿਹੜੇ ਬੱਚੇ ਨੇ ਫੋਰਨ ਕੰਟਰੀ ਨੂੰ ਜਾ ਰਹੇ ਨੇ ਹੁਣ ਵੀ, ਤੇ ਉਸ ਟਾਈਮ ਤੇ ਵੀ ਬਹੁਤ ਜਾਂਦੇ ਸਨ।
ਜੀ।
ਮੈਂ ਜਲੰਧਰ 'ਚ ਪੜ੍ਹਦਾ ਸੀ, ਮੇਰੇ ਪੇਰੈਂਟਸ ਗੁਰਦਾਸਪੁਰ ਰਹਿੰਦੇ ਸੀਗੇ, ਤੋ ਮੇਰੇ ਕੋਲ ਇੱਥੇ ਆਉਂਦੇ ਹੁੰਦੇ ਸੀ ਤੇ ਮੈਨੂੰ ਕਹਿੰਦੇ ਸੀ ਕਿ ਮੇਰੇ ਮਾਮਾ ਜੀ ਦੇ ਲੜਕੇ, ਹੋਰ ਵੀ ਪਿੰਡ ਦੇ ਮੁੰਡੇ ਕਾਫੀ ਬਾਹਰ ਚਲੇ ਗਏ, ਤੇ ਮੈਨੂੰ ਕਹਿੰਦੇ ਸੀਗੇ ਕਿ ਤੂੰ ਵੀ, ਤੇਰੇ ਵੀ ਉਦੋਂ ਦਸ ਕੁ ਲੱਖ ਰੁਪਇਆ ਬਾਹਰ ਜਾਣ ਦਾ ਲੱਗਦਾ ਹੁੰਦਾ ਸੀਗਾ, ਅਮਰੀਕਾ ਜਾਣ ਦਾ।
ਹੂੰ। ਹੂੰ। ਅੱਛਾ ਜੀ।
ਹਾਂਜੀ, ਤੋਂ ਮੈਨੂੰ ਇਹ ਕਹਿੰਦੇ ਸੀ ਕਿ ਤੁਸੀਂ ਤੁਸੀਂ ਬਾਹਰ ਚਲੇ ਜਾਓ। ਪਰ ਮੇਰਾ ਇੰਟਰਸਟ ਇੰਨਾ ਤਬਲੇ 'ਚ ਬਣਿਆ ਸੀਗਾ ਕਿ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਮੇਰੇ ਛੋਟੇ ਬ੍ਰਦਰ ਨੂੰ ਬਾਹਰ ਭੇਜ ਦਿਓ ਤੇ ਮੈਨੂੰ ਕਿਰਪਾ ਕਰਕੇ ਮੈਨੂੰ ਬੰਬੇ ਭੇਜੋ।
ਹੂੰ।
ਮੈਨੂੰ ਮੈਂ ਉਹਨਾਂ ਕੋਲ ਉਸ ਟਾਈਮ 'ਤੇ ਦਸ ਕੁ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ ਕਿ ਮੈਨੂੰ ਦਸ ਹਜ਼ਾਰ ਰੁਪਇਆ ਦਿਓ, ਤੇ ਮੈਂ ਇੱਕ ਲੋਹੇ ਦਾ ਟਰੰਕ ਮੈਨੂੰ ਉਹਨਾਂ ਨੇ ਲੈ ਤਾ, ਤੇ ਉਹ ਮੰਨ ਗਏ, ਮੇਰੀ ਰਿਕੁਐਸਟ ਉਹਨਾਂ ਨੇ ਕਬੂਲ ਕੀਤੀ।
ਹੂੰ।
ਤੇ ਮੈਂ ਉਹਨਾਂ ਦੇ ਮਾਤਾ ਪਿਤਾ ਦਾ ਦੇਣ ਨਹੀਂ ਦੇ ਸਕਦਾ ਕਿ ਉਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ।
ਹੂੰ। ਹੂੰ। ਹੂੰ।
ਤੇ ਮੈਂ ਫਿਰ ਬੰਬੇ ਚਲਾ ਗਿਆ।
ਅੱਛਾ ਜੀ।
ਬੰਬੇ, ਹਾਂਜੀ, ਚਲਾ ਗਿਆ।
ਟ੍ਰੇਨ 'ਚ ਗਏ?
ਹਾਂਜੀ, ਬਾਏ ਟ੍ਰੇਨ ਗਿਆ ਸੀ ਦਾਦਰ ਐਕਸਪ੍ਰੈਸ ਤੇ, ਤਿੰਨ ਦਿਨ ਲੱਗਦੇ, ਹਾਂਜੀ।
ਪਹਿਲਾਂ ਕਦੀ? ਅੱਛਾ, ਤਿੰਨ ਦਿਨ ਲੱਗਦੇ ਆ।
ਹਾਂ, ਤਿੰਨ ਦਿਨ ਚ ਪਹੁੰਚ ਗਏ।
ਪਹਿਲਾਂ ਕਦੀ ਸਫ਼ਰ ਕੀਤਾ ਸੀ ਬੰਬੇ ਦਾ?
ਪਹਿਲੇ ਮੇਰਾ ਪਹਿਲੀ ਪਹਿਲਾ ਸਫ਼ਰ ਸੀਗਾ ਟ੍ਰੇਨ ਦਾ, ਹਾਂਜੀ, ਪਹਿਲੀ ਵਾਰ ਮੈਂ ਇਕੱਲਾ ਹੀ ਚਲਾ ਗਿਆ ਸੀ।
ਪਹਿਲਾ ਸਫ਼ਰ ਹੀ ਸੀ। ਇਕੱਲੇ ਹੀ ਗਏ ਸੀਗੇ ਜੀ? <laughs> ਠੀਕ ਹੈ।
ਹਾਂਜੀ, ਪੰਡਤ ਜੀ ਨੇ ਮੈਨੂੰ ਕਿਹਾ ਸੀਗਾ, ਪੰਡਤ ਮੇਰੇ ਗੁਰੂ ਜੀ ਨੇ, ਪੰਡਤ ਰਮਾਕਾਂਤ ਜੀ ਨੇ, ਉਹਨਾਂ ਨੇ ਆਖਿਆ ਕਿ ਤੁਸੀਂ ਉੱਥੇ ਚਲੇ ਜਾਣਾ ਅੱਬਾ ਜੀ ਕੋਲ, ਉਸਤਾਦ ਅੱਲਾ ਰੱਖਾ ਖਾਨ ਸਾਹਿਬ ਕੋਲ।
ਅੱਛਾ, ਉਹਨਾਂ ਨੂੰ ਅੱਬਾ ਜੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀ।
ਹਾਂਜੀ, ਅਸੀਂ ਉਹਨਾਂ ਨੂੰ ਅੱਬਾ ਜੀ ਕਹਿੰਦੇ ਹਾਂ।
ਠੀਕ ਹੈ ਜੀ।
ਤੇ ਉਹਨਾਂ ਕੋਲ ਚਲੇ ਜਾਣਾ, ਤੁਸੀਂ ਮੇਰਾ ਨਾਂ ਲੈਣਾ ਕਿ ਮੈਂ ਉੱਥੋਂ ਆਇਆ ਹਾਂ। ਤੇ ਕਿਉਂਕਿ ਉਹਨਾਂ ਦੇ ਪਹਿਲੇ ਵੀ ਜਿਹੜੇ ਮੇਰੇ ਸੀਨੀਅਰ ਗੁਰ ਭਾਈ ਨੇ, ਉਸਤਾਦ ਕੁਲਵਿੰਦਰ ਸਿੰਘ ਜੀ, ਉਸਤਾਦ ਤਰਸੇਮ ਸਿੰਘ ਜੀ, ਉਹ ਹੁਣ ਇੰਗਲੈਂਡ ਰਹਿੰਦੇ ਨੇ, ਤੋ ਉਹ ਮੇਰੇ ਸੀਨੀਅਰ ਨੇ, ਬੜੇ ਸਤਿਕਾਰਯੋਗ ਨੇ।
ਹੂੰ। ਜੀ।
ਉਹ ਉਹਨਾਂ ਕੋਲ ਉੱਥੇ ਪਹਿਲੇ ਵੀ ਪੰਡਤ ਜੀ ਨੇ ਭੇਜੇ ਸੀ ਉਹਨਾਂ ਨੂੰ, ਤੋ ਉਹਨਾਂ ਨੇ ਕਾਫੀ ਵਿੱਦਿਆ ਉੱਥੋਂ ਹਾਸਲ ਕੀਤੀ।
ਠੀਕ ਹੈ।
ਪੰਜਾਬ ਵਿੱਚ ਉਹਨਾਂ ਨੇ ਤਬਲੇ ਦੀ ਵਿੱਦਿਆ ਦਾ ਬਹੁਤ ਪ੍ਰਸਾਰ ਕੀਤਾ, ਉਹਨਾਂ ਦੇ ਬੜੀ ਵੱਡੀ ਦੇਣ ਆ ਉਸਤਾਦ ਕੁਲਵਿੰਦਰ ਸਿੰਘ ਉਹਨਾਂ ਦੀ।
ਭਾਈ ਸਾਹਿਬ, ਠੀਕ ਹੈ ਜੀ। ਤੁਸੀਂ ਪੰਜ ਛੇ ਸਾਲ ਉਸਤਾਦ ਜੀ ਕੋਲੋਂ ਸਿੱਖਿਆ, ਤੇ ਉਹਦੇ ਵਿੱਚ ਤੁਹਾਨੂੰ ਕੀ ਚੈਲੰਜਸ ਆਏ?
ਹਾਂਜੀ ਹਾਂਜੀ
ਕਿਉਂਕਿ ਤੁਸੀਂ ਇੱਕ ਫਾਈਟਰ ਸੀਗੇ, ਹਨਾ? ਤੁਸੀਂ ਜੋ ਸਪੋਰਟਸ ਕੀਤਾ ਉਹ ਇੱਕ ਫਾਈਟਰ ਵਾਲਾ ਸਪੋਰਟ ਹੈ, ਤੇ ਉਹ ਤਬਲੇ ਵਾਲਾ ਜਿਹੜਾ ਇਸ ਪ੍ਰੋਫੈਸ਼ਨ ਦੇ ਵਿੱਚ ਆਉਣਾ, ਇਹ ਬਹੁਤ kirtan ਵਾਲਾ, ਇਹ ਬਹੁਤ ਸੌਫਟ ਹਾਰਟਡ ਵਾਲੇ ਕੰਮ ਹੈ।
ਹਾਂਜੀ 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 ਹਾਂਜੀ
ਇਹ ਤੁਸੀਂ ਇਹਨੂੰ ਮੈਨੇਜ ਕਿੱਦਾਂ ਕੀਤਾ?
ਹਾਂ, ਬਿਲਕੁਲ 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 ਬਿਲਕੁਲ।
ਤੁਹਾਡੇ ਲਈ ਕੀ ਚੈਲੰਜਸ ਆਏ? ਸਾਡੇ ਦਰਸ਼ਕਾਂ ਨੂੰ ਉਹ ਚੀਜ਼ ਦੱਸਣੀ ਕਰੋ, ਕੀ ਚੈਲੰਜਸ ਆਏ?
ਹਾਂ, ਚੈਲੰਜਸ ਤਾਂ ਹੁੰਦੇ ਨੇ ਜੀ। ਉਹ ਬਿਲਕੁਲ ਇੱਕ ਸਪੋਰਟਸ ਦੀ ਲਾਈਨ ਔਰ ਮਿਊਜ਼ਿਕ ਦੀ ਲਾਈਨ ਦੋ ਅਲੱਗ ਲਾਈਨਾਂ ਨੇ, ਹਨਾ?
ਜੀ ਬਿਲਕੁਲ।
ਤੇ ਇੱਕਦਮ ਲਾਈਨ ਚੇਂਜ ਕਰ ਲੈਣਾ, ਉਹ ਸ਼ਾਇਦ ਮੇਰੇ ਅੰਦਰ ਮੇਰੇ ਪਿਤਾ ਜੀ ਕਰਕੇ ਮੇਰੇ ਅੰਦਰ ਉਹ ਉਸ ਤਰ੍ਹਾਂ ਦਾ ਇੰਟਰਸਟ ਸੀਗਾ, ਅੰਦਰ ਮੇਰੇ ਸੀਗਾ ਉਸ ਤਰ੍ਹਾਂ ਦਾ ਕਿ ਸਿੱਖਣ ਦੀ ਭਾਵਨਾ ਮੇਰੇ ਕਿ ਜਿਨ੍ਹਾਂ ਨੂੰ ਮੈਂ ਸੁਣਿਆ ਸੀ ਨਾ, ਪਰਮਜੀਤ ਸਿੰਘ ਜੀ, ਉਹਨਾਂ ਨੂੰ ਮੈਂ ਜਦੋਂ ਪਹਿਲੀ ਵਾਰੀ ਸੁਣਿਆ, ਉਹ ਮੈਨੂੰ ਉੱਥੇ ਲੈ ਕੇ ਥੋੜ੍ਹਾ ਚਿਰ ਮੈਂ ਉੱਥੇ ਸਿੱਖਦਾ ਵੀ ਰਿਹਾ।
ਹੂੰ।
ਅੱਜ ਮੇਰੇ ਖਿਆਲ 'ਚ ਉਹਨਾਂ ਨੂੰ ਮਿਲਿਆ ਨੂੰ ਮੈਨੂੰ ਤੀਹ ਕੁ ਸਾਲ ਹੋ ਗਏ ਨੇ, ਮੈਨੂੰ ਉਹ ਪਤਾ ਨਹੀਂ ਉਹ ਕਿੱਥੇ ਰਹਿੰਦੇ ਨੇ, ਜਿਨ੍ਹਾਂ ਤੋਂ ਮੈਂ ਇੰਸਪਾਇਰ ਹੋਇਆ ਸੀਗਾ।
ਅੱਛਾ। ਅੱਛਾ। ਓਕੇ।
ਤੇ ਉਹ ਹੁਣ ਅੱਜ ਮੈਨੂੰ ਨਹੀਂ ਪਤਾ ਉਹ ਕਿੱਥੇ ਰਹਿੰਦੇ ਨੇ, ਕਿੱਥੇ ਨੇ, ਉਹਨਾਂ ਨਾਲ ਕੋਈ ਮੇਰਾ ਸੰਪਰਕ ਨਹੀਂ ਹੈ, ਕੋਈ ਉਹਨਾਂ ਦਾ ਫੋਨ ਨੰਬਰ ਨਹੀਂ ਹੈ।
ਉਹ ਤਾਂ
ਇੰਨੇ ਸਾਲਾਂ ਤੋਂ ਮੈਂ ਉਹਨਾਂ ਨੂੰ ਮਿਲਿਆ ਵੀ ਨਹੀਂ ਹਾਂ।
ਉਹ ਤੁਹਾਡੀ ਜ਼ਿੰਦਗੀ 'ਚ ਆਏ, ਤੁਹਾਨੂੰ ਇੰਸਪਾਇਰ ਕਰ ਗਏ, ਉਸਤਾਦ ਜੀ ਕੋਲ ਲੈ ਗਏ।
ਹਾਂ, ਇੰਸਪਾਇਰ ਕਰਕੇ ਮੈਨੂੰ ਚਲੇ ਗਏ ਤੇ ਉਸ ਤੋਂ ਬਾਅਦ ਫਿਰ ਮੇਰਾ ਇਹ ਸਫ਼ਰ ਸ਼ੁਰੂ ਹੋਇਆ ਜੀ।
ਜੀ। ਜੀ। ਤੇ ਭਾਈ ਸਾਹਿਬ, ਬੰਬੇ ਦਾ ਸਫ਼ਰ ਫਿਰ ਕਿੱਦਾਂ ਰਿਹਾ ਤੁਹਾਡਾ ਬੰਬੇ ਦਾ ਸਫ਼ਰ, ਉਹ ਸਾਨੂੰ ਦੱਸੋ।
ਅਗਲੀ ਸੀ। ਹਾਂਜੀ, ਬੰਬੇ ਦਾ ਸਫ਼ਰ, ਮੈਨੂੰ ਉੱਥੇ ਕੋਈ ਜਾਣਦਾ ਤੇ ਨਹੀਂ ਸੀਗਾ।
ਜੀ।
ਮੈਂ ਜਦੋਂ ਗਿਆ ਸੀਗਾ ਪਹਿਲੇ ਦਿਨ ਬੰਬੇ, ਤੇ ਮੇਰੇ ਪਿੰਡ ਦੇ ਮੈਨੂੰ ਮੇਰੀ ਮਾਤਾ ਨੇ ਮੈਨੂੰ, ਮਦਰ ਮੇਰੀ ਨੇ ਐਡਰੈਸ ਦਿੱਤਾ ਸੀ ਕਿ ਸਾਡੇ ਪਿੰਡ ਦੇ ਕੋਈ ਉੱਥੇ ਲੋਕ ਰਹਿੰਦੇ ਆ, ਤਾਂ ਉਹਨਾਂ ਦਾ ਐਡਰੈਸ ਦੇ ਦਿੱਤਾ।
ਹੂੰ। ਜੀ।
ਤਾਂ ਮੈਂ ਟ੍ਰੇਨ ਸਟੇਸ਼ਨ 'ਤੇ ਉਤਰਿਆ, ਉੱਥੋਂ ਟੈਕਸੀ ਲਈ ਤੇ ਮੈਂ ਉਸ ਐਡਰੈਸ 'ਤੇ ਚਲਾ ਗਿਆ। ਜਦੋਂ ਉੱਥੇ ਗਿਆ, ਉਹਨਾਂ ਦੇ ਘਰ ਦੇ ਕੋਈ ਬੰਦੇ ਘਰ ਹੈ ਨਹੀਂ ਸੀ, ਜਨਾਨੀਆਂ ਸੀ, ਬੀਬੀਆਂ ਸੀਗੀਆਂ।
ਠੀਕ ਹੈ ਜੀ। ਹੂੰ। ਹੂੰ।
ਤੋ ਬੀਬੀਆਂ ਉਹ ਸ਼ਾਇਦ ਮੈਨੂੰ ਦੇਖ ਕੇ ਜਰਾ ਘਬਰਾ ਵੀ ਗਈਆਂ ਤੇ ਮੈਨੂੰ ਵੀ ਲੱਗਿਆ ਕਿ ਥੋੜ੍ਹੇ ਅਨਕੰਫਰਟੇਬਲ ਨੇ।
ਹੂੰ ਹੂੰ
ਮੈਂ ਸਿਰਫ ਉਹਨਾਂ ਨੂੰ ਇੰਨਾ ਕਿਹਾ ਕਿ ਮੇਰੇ ਕੋਲ ਲੋਹੇ ਦਾ ਟਰੰਕ ਸੀਗਾ ਜਿਹਦੇ 'ਚ ਮੇਰਾ ਸਮਾਨ ਸੀਗਾ ਤੇ ਇੱਕ ਮੇਰੇ ਕੋਲ ਬੈਕ ਪੈਕ ਸੀਗਾ।
ਹੂੰ।
ਤੇ ਮੈਂ ਕਿਹਾ ਕਿ ਮੇਰੀ ਬੇਨਤੀ ਆ, ਮੈਂ ਤੁਹਾਡੇ ਪਿੰਡੋਂ ਹੀ ਆਇਆ ਤੇ ਮੇਰਾ ਸਿਰਫ ਤੁਸੀਂ ਸਮਾਨ ਰੱਖ ਲਓ ਤੇ ਮੈਂ ਤੁਹਾਡੇ ਕੋਲ ਆ ਕੇ ਲੈ ਜਾਵਾਂਗਾ ਬਾਅਦ ਵਿੱਚ।
ਓਕੇ। ਹੂੰ। ਹੂੰ।
ਤੇ ਫਿਰ ਉਹਨਾਂ ਨੂੰ ਮੈਂ ਆਪਣਾ ਸਮਾਨ ਉਹਨਾਂ ਨੇ ਮੇਰਾ ਰੱਖ ਲਿਆ, ਮੈਂ ਟਰੰਕ ਉੱਥੇ ਰੱਖ ਦਿੱਤਾ।
ਠੀਕ ਹੈ ਜੀ।
ਮੈਂ ਆਪਣਾ ਬੈਕ ਪੈਕ ਬੈਕ ਪੈਕ ਲੈ ਕੇ ਦਾਦਰ ਗੁਰਦੁਆਰਾ ਸਾਹਿਬ ਚਲਾ ਗਿਆ।
ਠੀਕ ਹੈ ਜੀ। ਹੂੰ।
ਦਾਦਰ ਗੁਰਦੁਆਰਾ ਸਾਹਿਬ ਉੱਥੇ ਮੈਂ ਪਹੁੰਚਿਆ ਉੱਥੇ, ਸੱਠ ਕੁ ਰੁਪਏ ਉਦੋਂ ਲੈਂਦੇ ਹੁੰਦੇ ਸੀਗੇ, ਵੀਹ ਰੁਪਏ ਇੱਕ ਦਿਨ ਦੇ, ਤੇ ਤਿੰਨ ਦਿਨ ਲਈ ਰਹਿਣ ਵਾਸਤੇ ਜਗ੍ਹਾ ਦੇ ਦਿੰਦੇ ਸੀ, ਇੱਕ ਲੋਕਰ ਜਿਹਾ ਦੇ ਦਿੰਦੇ ਸੀ ਤੁਹਾਨੂੰ, ਤੇ ਤੁਸੀਂ ਮਤਲਬ ਉੱਥੇ ਆਪਣਾ ਨਹਾ ਧੋ ਕੇ ਉੱਥੇ ਆਰਾਮ ਕਰ ਸਕਦੇ ਸੀਗੇ।
ਠੀਕ ਹੈ ਜੀ।
ਉਹ ਪਰ ਜਦੋਂ ਮੈਨੇਜਰ ਸਾਹਿਬ ਨੇ ਮੈਨੂੰ ਕਮਰਾ ਦੇਣ ਲੱਗੇ, ਉਹਨਾਂ ਨੇ ਮੈਨੂੰ ਪਹਿਲੇ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ, ਕੀ ਕਰਨ ਆਏ ਹੋ?
ਹੂੰ।
ਤਾਂ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਗੁਰਦਾਸਪੁਰ ਤੋਂ ਆਇਆ, ਮੈਂ ਇੱਥੇ ਤਬਲਾ ਸਿੱਖਣ ਆਇਆ।
ਜੀ।
ਕਹਿੰਦੇ ਅੱਛਾ ਅੱਛਾ। ਉਹਨਾਂ ਨੇ ਮੈਨੂੰ ਕਮਰਾ ਦੇ ਕਮਰਾ ਨਹੀਂ ਦਿੱਤਾ, ਮਤਲਬ ਰਹਿਣ ਵਾਸਤੇ ਇਜਾਜ਼ਤ ਦੇ ਦਿੱਤੀ ਤੇ ਇੱਕ ਲੋਕਰ ਦੇ ਦਿੱਤਾ, ਉਹ 'ਚ ਮੈਂ ਆਪਣਾ ਸਮਾਨ ਰੱਖ ਲਿਆ।
ਹੂੰ। ਠੀਕ ਹੈ ਜੀ।
ਤੇ ਮੈਂ ਇਸ਼ਨਾਨ ਪਾਣੀ ਕਰਕੇ ਨਿਤਨੇਮ ਕਰਦਾ ਪਿਆ ਸੀਗਾ, ਤੇ ਨਿਤਨੇਮ ਕਰਦੇ ਕਰਦੇ ਉੱਪਰੋਂ ਰਾਗੀ ਸਿੰਘ, ਉੱਥੇ ਦਾ ਹਾਲ ਜਿਹੜਾ ਗੁਰਦੁਆਰਾ ਸਾਹਿਬ ਦਾ ਹਾਲ ਉੱਪਰ ਆ, ਉਹ ਰਾਗੀ ਸਿੰਘ kirtan ਕਰਕੇ ਨੀਚੇ ਆਏ ਤਾਂ ਮੈਨੇਜਰ ਸਾਹਿਬ ਨੇ ਦੱਸਿਆ ਕਿ ਇਹ ਜਿਹੜੇ ਭਾਈ ਸਾਹਿਬ ਪਾਠ ਕਰਦੇ ਪਏ ਨੇ ਤੇ ਇਹ ਇੱਥੇ ਤਬਲਾ ਸਿੱਖਣ ਆਏ ਨੇ।
ਹੂੰ। ਠੀਕ ਹੈ ਜੀ।
ਤੋਂ ਮੈਂ ਪਾਠ ਕਰਕੇ ਜਦੋਂ ਉੱਠਿਆ ਤੇ ਮੈਨੂੰ ਭਾਈ ਸਾਹਿਬ ਮੇਰੇ ਕੋਲ ਆ ਗਏ, ਕਹਿੰਦੇ ਕਿ ਤੁਸੀਂ ਤਬਲਾ ਵਜਾਉਂਦੇ ਹੋ?
ਹੂੰ।
ਮੈਂ ਕਿਹਾ ਹਾਂਜੀ, ਮੈਂ ਸਿੱਖਿਆ ਤਾਂ ਪਹਿਲੇ ਸੀਗਾ।
ਜੀ।
ਕਹਿੰਦੇ ਤੁਸੀਂ ਕਿਤੇ ਡਿਊਟੀ ਕਰੋਗੇ? ਮੈਂ ਕਿਹਾ ਹਾਂਜੀ ਕਰਾਂਗਾ ਜੀ।
<laughs> ਪਹਿਲੇ ਦਿਨ ਹੀ?
ਮੈਨੂੰ ਮੈਨੂੰ ਵੀ ਆਸਰਾ ਚਾਹੀਦਾ ਸੀਗਾ, ਨਵੀਂ ਜਗ੍ਹਾ ਤੇ ਗਿਆ ਸੀਗਾ, ਕੋਈ ਜਾਣ ਨਹੀਂ, ਕੋਈ ਪਹਿਚਾਣ ਨਹੀਂ।
<laughs> ਹਾਂਜੀ, ਬਿਲਕੁਲ।
ਤੋਂ ਪਰਮੇਸ਼ਰ ਨੇ ਉਹ ਐਸੀ ਵਿਧ ਬਣਾਈ ਕਿ ਮੇਰਾ ਬੰਬੇ ਵਿੱਚ ਪਹਿਲਾ ਦਿਨ, ਮੈਂ ਤੜਕੇ ਪਹੁੰਚਿਆ ਸੀਗਾ ਉੱਥੇ, ਪੰਜ ਵਜੇ ਟ੍ਰੇਨ ਉੱਥੇ ਲੱਗ ਗਈ ਸੀਗੀ, ਤੇ ਪਰਮੇਸ਼ਰ ਨੇ ਐਸੀ ਵਿਧ ਬਣਾਈ ਕਿ ਉਹਨਾਂ ਨੇ ਮੈਨੂੰ ਐਡਰੈਸ ਦਿੱਤਾ ਗੋਰੇਗਾਂਵ ਦਾ।
ਬਿਲਕੁਲ। ਹੂੰ।
ਉੱਥੇ ਕੋਈ ਰਾਗੀ ਬਹਾਦਰ ਸਿੰਘ ਲੱਗੇ ਹੋਏ ਸੀਗੇ, ਕਹਿੰਦੇ ਉਹਨਾਂ ਨੂੰ ਤਬਲੇ ਵਾਲੇ ਦੀ ਲੋੜ ਆ, ਤੁਸੀਂ ਚਲੇ ਜਾਓ।
ਠੀਕ ਹੈ। ਠੀਕ ਹੈ ਜੀ।
ਇਹ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਸਮਝਾਤਾ, ਟ੍ਰੇਨ ਤੇ ਬੈਠੋਗੇ ਉੱਥੋਂ ਆਟੋ ਲੈ ਲਿਓ। ਤੇ ਮੈਂ ਗੋਰੇਗਾਂਵ ਪਹੁੰਚ ਗਿਆ।
ਹੂੰ।
ਉੱਥੇ ਭਾਈ ਸਾਹਿਬ ਨੂੰ ਮੈਂ ਜਾ ਕੇ ਮਿਲਿਆ ਤੇ ਉਹ ਕਹਿੰਦੇ, ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਫਲਾਣੇ ਭਾਈ ਸਾਹਿਬ ਨੇ ਭੇਜਿਆ ਤੁਹਾਡੇ ਕੋਲ, ਤੁਹਾਨੂੰ ਤਬਲੇ ਵਾਲੇ ਦੀ ਲੋੜ ਆ। ਕਹਿੰਦੇ ਹਾਂਜੀ ਹਾਂਜੀ, ਅੱਜ ਸ਼ਾਮ ਨੂੰ ਡਿਊਟੀ ਸ਼ੁਰੂ ਕਰਨੀ। ਸੋ ਮੇਰਾ ਪਹਿਲਾ ਦਿਨ ਜਿਹੜਾ ਬੰਬੇ ਵਿੱਚ, ਮੈਂ ਪਹਿਲੇ ਦਿਨ ਹੀ ਜਾ ਕੇ, ਜਿੱਥੇ ਕੋਈ ਜਾਣ ਪਛਾਣ ਨਹੀਂ ਹੈ, ਕੁਛ ਨਹੀਂ ਹੈ, ਮੈਂ ਪਹਿਲੇ ਦਿਨ ਹੀ ਕੰਮ ਤੇ ਲੱਗ ਗਿਆ।
ਅੱਛਾ। ਜੀ। ਅੱਛਾ ਜੀ।
ਕੰਮ ਤੇ ਲੱਗਣ ਤੋਂ ਬਾਅਦ ਸ਼ਾਮ ਨੂੰ, ਸ਼ਾਮ ਦੀ ਹਾਜ਼ਰੀ ਵਿੱਚ ਮੈਨੂੰ ਦਸ ਰੁਪਏ ਮੇਰੇ ਹਿੱਸੇ ਆਏ।
ਵਾਹ ਜੀ
ਸੋ ਮੇਰਾ ਪਹਿਲਾ ਦਿਨ ਜਿਹੜਾ ਬੰਬੇ ਦਾ, ਮੈਂ ਭੁੱਲ ਨਹੀਂ ਸਕਦਾ ਕਿ ਮੈਨੂੰ ਪਹਿਲੇ ਦਿਨ ਹੀ ਜਾ ਕੇ ਡਿਊਟੀ ਵੀ ਮਿਲ ਗਈ ਤੇ ਉਹ ਦਸ ਰੁਪਏ ਮੇਰੇ ਹਿੱਸੇ ਆਏ।
ਵਾਹ ਜੀ ਵਾਹ ਜੀ ਵਾਹ।
ਸੋ ਇਹ ਬੜੀ ਗੁਰੂ ਦੀ ਮਿਹਰ ਰਹੀ ਕਿ ਬੜੀ ਗੁਰੂ ਨੇ ਸਾਥ ਦਿੱਤਾ, ਪਰਮੇਸ਼ਰ ਨੇ ਬੜਾ ਸਾਥ ਦਿੱਤਾ।
ਹੂੰ। ਤੇ ਉੱਥੋਂ ਫਿਰ ਅ, ਉਸਤਾਦ ਜਿਹੜੇ ਤੁਸੀਂ ਗੱਲ ਕਰਦੇ ਆ, ਉਸਤਾਦ ਅੱਲਾ ਰੱਖਾ ਖਾਨ ਸਾਹਿਬ ਜੀ ਕੋਲ ਉਹ ਜਾਣਾ ਤੁਹਾਡਾ ਕਿਵੇਂ ਹੋਇਆ ਜੀ?
ਫਿਰ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਕੋਲ ਫਿਰ ਮੈਂ,
ਇਹ ਸਾਡੇ ਦਰਸ਼ਕਾਂ ਨੂੰ ਦੱਸਣਾ ਕਰੋ।
ਹਾਂਜੀ, ਫਿਰ ਉੱਥੇ ਇੱਕ ਸੇਵਾਦਾਰ ਸੀਗੇ ਗੁਰਦੁਆਰਾ ਸਾਹਿਬ ਵਿੱਚ। ਮੈਨੂੰ ਤਾਂ ਪਤਾ ਨਹੀਂ ਸੀ ਕਿ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਦਾ ਜਿੱਥੇ ਸਿਖਾਉਂਦੇ ਨੇ ਉਹ ਜਗ੍ਹਾ ਕਿੱਥੇ ਹੈਗੀ ਹੈ। ਫਿਰ ਮੈਂ ਉਹ ਸੇਵਾਦਾਰ ਨੂੰ ਰਿਕੁਐਸਟ ਕੀਤੀ, ਉਹ ਫਿਰ ਨੈਕਸਟ ਡੇ ਮੇਰੇ ਨਾਲ ਗਏ ਮਟੁੰਗਾ ਸ਼ਿਵਾਜੀ ਪਾਰਕ, ਜਿੱਥੇ ਅੱਬਾ ਜੀ ਕਲਾਸ ਲਗਾਉਂਦੇ ਸਨ, ਉੱਥੇ ਫਿਰ ਮੇਰੇ ਨਾਲ।
ਦਰਸ਼ਕਾਂ ਨੂੰ ਦੱਸ ਦਈਏ ਕਿ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਨੂੰ ਅੱਬਾ ਜੀ ਦੇ ਨਾਮ ਨਾਲ ਸੰਬੋਧਨ ਕੀਤਾ ਜਾਂਦਾ ਹੈ। ਜਿਹੜੇ ਵੀ ਉਹਨਾਂ ਦੇ ਸ਼ਾਗਿਰਦ ਨੇ, ਉਹ ਉਹਨਾਂ ਨੂੰ ਅੱਲਾ ਰੱਖਾ ਖਾਨ ਸਾਹਿਬ ਜੀ ਨੂੰ ਅੱਬਾ ਜੀ ਦੇ ਨਾਮ ਨਾਲ ਸੰਬੋਧਨ ਕਰਦੇ ਨੇ। ਤੇ ਹਾਂਜੀ ਭਾਈ ਸਾਹਿਬ, ਦੱਸੋ।
ਹਾਂਜੀ, ਫਿਰ ਨੈਕਸਟ ਡੇ ਮੈਂ ਸੇਵਾਦਾਰ ਦੇ ਨਾਲ ਉੱਥੇ ਚਲਾ ਗਿਆ, ਕਿਉਂਕਿ ਮੈਨੂੰ ਬੰਬੇ ਦਾ ਪਤਾ ਨਹੀਂ ਸੀਗਾ ਬਿਲਕੁਲ, ਉਹ ਥੋੜ੍ਹਾ ਭੇਦੀ ਸੀਗਾ ਉੱਥੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹਨਾਂ ਨਾਲ ਭਾਈ ਸਾਹਿਬ ਮੈਨੂੰ ਉੱਥੇ ਲੈ ਗਏ। ਫਿਰ ਮੈਂ ਜਾ ਕੇ ਅੱਬਾ ਜੀ ਨੂੰ ਉੱਥੇ ਮਿਲਿਆ, ਮੈਂ ਦੱਸਿਆ ਕਿ ਮੈਂ ਪੰਡਤ ਜੀ ਨੇ ਮੈਨੂੰ ਭੇਜਿਆ ਹੈਗਾ, ਤੇ ਉਹ ਸਮਝ ਗਏ।
ਅੱਛਾ ਜੀ।
ਫਿਰ ਉਹਨਾਂ ਨੇ ਥੋੜ੍ਹਾ ਮੇਰੇ ਕੋਲ ਤਬਲਾ ਸੁਣਿਆ ਉੱਥੇ ਤੇ ਨਗਮੇ ਨਾਲ।
ਅੱਛਾ ਜੀ, ਤੁਸੀਂ ਉਹਨਾਂ ਨੂੰ ਤਬਲਾ ਸੁਣਾਇਆ ਪਹਿਲਾਂ?
ਫਿਰ ਉਹਨਾਂ ਨੇ ਕਿਹਾ, ਪਹਿਲੇ ਤਾਂ ਉਹਨਾਂ ਨੇ ਪੁੱਛਿਆ ਤੂੰ ਆਇਆ ਕਿੱਥੋਂ ਹੈ?
ਅੱਛਾ ਜੀ।
ਹਾਂਜੀ, ਮੈਂ ਕਿਹਾ ਜੀ ਮੈਂ ਗੁਰਦਾਸਪੁਰ ਤੋਂ ਆਇਆ।
ਅੱਛਾ ਜੀ।
ਸੋ ਜੋ ਉਸ- ਉਸਤਾਦ ਅੱਲਾ ਰੱਖਾ ਖਾਨ ਸਾਹਿਬ ਦੀ ਜਿਹੜੀ ਬੈਕਗ੍ਰਾਉਂਡ ਹੈ, ਉਹ ਉਹ ਗੁਰਦਾਸਪੁਰ ਦੇ ਸਨ।
ਉਹ ਵੈਰੀ ਗੁੱਡ।
ਹਾਂਜੀ, ਸੋ ਅੱਬਾ ਜੀ ਗੁਰਦਾਸਪੁਰ ਦੇ ਹੋਣ ਕਰਕੇ ਉਹ ਬੜੇ ਖੁਸ਼ ਹੋਏ ਕਿ ਮੇਰੇ ਪਿੰਡੋਂ ਆਇਆ।
ਵਾਹ ਵਾਹ।
ਕਹਿੰਦੇ ਵਾਹ ਬਈ ਸਰਦਾਰ ਮੇਰੇ ਪਿੰਡੋਂ ਆਇਆ, ਕਹਿੰਦੇ ਬੜੇ ਖੁਸ਼ ਹੋਏ। ਤੇ ਕਹਿੰਦੇ ਲ- ਆਪਣੇ ਸ਼ਾਗਿਰਦਾਂ ਨੂੰ ਕਹਿ ਤਾ ਕਿ ਇਹਦਾ ਨਾਮ ਲਿਖ ਲਓ ਬਈ ਤੇ ਇਹਨੂੰ ਸ਼ੁਰੂ ਕਰਾਓ।
ਠੀਕ ਹੈ ਜੀ।
ਤਾਂ ਮੈਂ ਨੈਕਸਟ ਡੇ ਮੈਂ ਫਿਰ ਕਲਾਸ ਵਿੱਚ ਆਇਆ।
ਹੂੰ।
ਕਲਾਸ ਵਿੱਚ ਆਇਆ ਤੇ ਉੱਥੇ ਅਸ਼ੋਕ ਜੀ ਸਨ, ਜਿਹੜੇ ਸੀਨੀਅਰ ਸਟੂਡੈਂਟ ਸਨ ਅੱਬਾ ਜੀ ਦੇ।
ਠੀਕ ਹੈ ਜੀ।
ਉਹਨਾਂ ਨੇ ਮੇਰੇ ਕੋਲੋਂ ਤਬਲਾ ਸੁਣਿਆ ਤੇ ਮੈਨੂੰ ਲੈਸਨ ਦੇ ਦਿੱਤਾ।
ਹੂੰ।
ਮੈਂ ਕਲਾਸ 'ਚ ਬੈਠਾ ਸੀ, ਅੱਬਾ ਜੀ ਆ ਗਏ, ਕਹਿੰਦੇ ਹਾਂ ਸਰਦਾਰ ਸੁਣਾਓ। तो ਅਸ਼ੋਕ ਜੀ ਕਹਿਣ ਲੱਗੇ ਕਿ ਅੱਬਾ ਜੀ इससे तो सुन लिया मैंने। ਕਹਿੰਦੇ नहीं, मैं आऊँगा, इससे मैं सुनूंगा, फिर इसको ਲੈਸਨ ਦੇਣਾ।
ਵਾਹ।
ਸੋ ਅੱਬਾ ਜੀ ਨੇ ਗੁਰ ਪੰਜਾਬੀ ਹੋਣ ਦੇ ਨਾਤੇ ਉਹ ਮੇਰੇ ਨਾਲ ਪੰਜਾਬੀ 'ਚ ਹੀ ਗੱਲ ਕਰਦੇ ਸਨ, ਤੇ ਉਹਨਾਂ ਨੇ ਬਹੁਤ ਪਿਆਰ ਦਿੱਤਾ।
ਅੱਛਾ ਜੀ।
ਉਹਨਾਂ ਬੜਾ ਫਿਕਰ ਵੀ ਕਰਦੇ ਸੀ ਕਿ ਬੇਟਾ ਤੇਰਾ ਰਹਿਣ ਦਾ ਇੰਤਜ਼ਾਮ ਕਿਤੇ ਹੋਇਆ ਕਿ ਨਹੀਂ। ਫਿਰ ਮੈਂ ਗੁਰਦੁਆਰਿਆਂ ਵਿੱਚ ਹੀ ਰਹਿ ਕੇ ਟਾਈਮ ਪਾਸ ਕੀਤਾ। ਗੁਰਦੁਆਰਿਆਂ ਵਿੱਚ ਡਿਊਟੀਆਂ ਵੀ ਲਾਉਣੀਆਂ ਪਈਆਂ।
ਜੀ।
ਉੱਥੇ ਅਖੰਡ ਪਾਠ ਦੀ ਡਿਊਟੀ ਜਿਹੜੀ ਹੁੰਦੀ ਹੈ ਢਾਈ ਘੰਟੇ ਦੀ ਹੁੰਦੀ ਹੈ।
ਜੀ।
ਤਾਂ ਉਹ ਕਿਉਂਕਿ ਖਰਚੇ ਉੱਥੇ ਇੰਨੇ, ਫੀਸ ਵੀ ਦੇਣੀ ਹੈ, ਫਿਰ ਰਹਿਣ ਸਹਿਣ ਦਾ ਬੜਾ ਔਖਾ ਹੁੰਦਾ ਸੀਗਾ।
ਜੀ।
ਇਸ ਕਰਕੇ ਅ, ਕਾਫੀ ਸਮਾਂ ਮੇਰਾ ਅਖੰਡ ਪਾਠ ਦੀਆਂ ਡਿਊਟੀਆਂ ਵਿੱਚ ਨਿਕਲਦਾ ਰਿਹਾ, ਰਿਆਜ਼ ਨੂੰ ਘੱਟ ਟਾਈਮ ਮਿਲਦਾ ਰਿਹਾ।
ਅੱਛਾ ਜੀ।
ਹਾਂਜੀ।
ਤੇ ਕੋਈ ਉਸਤਾਦ ਜੀ ਨਾਲ ਇਹੋ ਜਿਹੀ ਘਟਨਾ ਜਿਹੜੀ ਤੁਹਾਨੂੰ ਅਹ, ਤੁਹਾਡੇ ਮਨ ਨੂੰ ਛੂਹ ਜਾਂਦੀ ਹੋਵੇ, ਕੋਈ ਇਹੋ ਜਿਹੀ ਘਟਨਾ ਤੁਸੀਂ ਸੁਣਾਓ।
ਹਾਂਜੀ, ਉਸਤਾਦ ਜੀ ਨੇ ਮੈਨੂੰ ਇੱਕ ਕਾਇਦਾ ਦਿੱਤਾ ਸੀਗਾ, ਧਾ ਧਾ ਧਿੱਟ ਧਿੱਟ ਧਾਗੇ ਨਾ ਧਾਗੇ ਤਿੰਨਾ ਕਿੰਨਾ ਧਿੱਟ ਧਿੱਟ ਧਾਗੇ ਨਾ ਧਾਤੀ ਧਾਗੇ ਨਾ ਤਿੰਨਾ ਕਿੰਨਾ।
ਠੀਕ ਹੈ ਜੀ।
ਇਹਦੇ ਚ ਮੇਰਾ ਵਜ਼ਨ ਨਹੀਂ ਸੀ ਸਹੀ ਆਉਂਦਾ।
ਅੱਛਾ ਜੀ।
ਇਹ ਬੋਲ ਤੋਂ ਮੈਂ ਉਹਨਾਂ ਕੋਲ ਬੜੀਆਂ ਝਿੜਕਾਂ ਖਾਧੀਆਂ। ਮੈਂ ਝਿੜਕਾਂ ਖਾ ਕੇ ਪਰ ਠੀਕ ਹੋ ਗਿਆ।
ਅੱਛਾ ਜੀ।
ਹਾਂਜੀ।
ਮਤਲਬ ਝਿੜਕਾਂ ਖਾਧੇ ਬਿਨਾਂ ਸੈੱਟ ਨਹੀਂ ਹੁੰਦਾ ਬੰਦਾ, ਖਾਣੀਆਂ ਹੀ ਪੈਂਦੀਆਂ ਉਸਤਾਦ ਦੀਆਂ ਝਿੜਕਾਂ ਜ਼ਰੂਰੀ ਨੇ।
ਹਾਂ ਹਾਂ, ਝਿੜਕਾਂ ਝਿੜਕਾਂ ਪਈਆਂ। ਹਾਂਜੀ, ਮਾਂ ਬਾਪ ਦੀਆਂ, ਉਸਤਾਦਾਂ ਦੀ ਝਿੜਕਾਂ ਖਾ ਕੇ ਬੰਦਾ ਅੱਗੇ ਨਿਕਲ ਸਕਦਾ ਹੈ।
ਵਾਹ। ਭਾਈ ਸਾਹਿਬ ਜੀ, ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਬਾਰਾਂ ਸਾਲ ਵਿਦੇਸ਼ ਦੀ ਧਰਤੀ ਤੇ ਬਿਤਾਏ, ਤੇ ਤੁਸੀਂ ਮਿਊਜ਼ਿਕ ਨਾਲ, ਤਬਲੇ ਨਾਲ ਕਿਵੇਂ ਜੁੜੇ ਰਹੇ ਉੱਥੇ?
ਹਾਂਜੀ। ਬਸ ਉਹ ਅਹ, ਜਿਹੜੇ ਮਿਊਜ਼ਿਕ ਰਿਲੇਟਡ ਮੇਰੇ ਫਰੈਂਡ ਸਨ, ਉਹ ਬਹੁਤ ਸਾਰੇ ਉਹਨਾਂ ਦੇ ਨਾਲ ਸਰਕਲ ਬਣਿਆ ਰਿਹਾ ਆਪਣਾ।
ਜੀ। ਅੱਛਾ ਜੀ।
ਤਾਂ ਉੱਥੇ ਮੇਰੇ ਚਰਨਜੀਤ ਭਾਜੀ ਨੇ ਇੱਕ ਅਹ, ਉੱਥੇ ਸੋਹਣ ਸਿੰਘ ਰਸੀਆ ਸਾਡੇ ਰਾਗੀ ਹੋਏ ਨੇ, ਬੜੇ ਤਕੜੇ ਪੁਰਾਣੇ ਰਾਗੀ, ਉਹਨਾਂ ਦੀ ਫੈਮਿਲੀ ਨਾਲ ਆਪਣੇ ਸੰਬੰਧ ਸੀਗੇ।
ਅੱਛਾ ਜੀ। ਠੀਕ ਹੈ।
ਉਹਨਾਂ ਦੇ ਬੇਟੇ ਪਰਮਿੰਦਰ ਗੋਗਾ ਜੀ, ਉਹਨਾਂ ਨਾਲ ਸੰਪਰਕ ਬਣਿਆ, ਤਾਂ ਉਹਨਾਂ ਨਾਲ ਫਿਰ ਉਹ ਮਿਊਜ਼ਿਕ ਦਾ ਥੋੜ੍ਹਾ ਜਿਹਾ ਵਾਤਾਵਰਨ ਬਣ ਗਿਆ ਸਾਡਾ ਸੰਗੀਤ ਦਾ ਉੱਥੇ ਰਹਿੰਦੇ ਹੋਏ ਵੀ, ਤੇ ਉਹ ਉਸੇ ਕਰਕੇ ਫਿਰ ਉਹਨਾਂ ਨਾਲ ਪ੍ਰੋਗਰਾਮ ਵੀ ਨਿਕਲਦੇ ਰਹੇ ਆਪਣੇ।
ਹੂੰ ਹੂੰ। ਹੂੰ ਹੂੰ kirtan ਕੀਰਤਨੀ ਸਿੰਘਾਂ ਨਾਲ ਤੁਸੀਂ ਪ੍ਰੋਗਰਾਮ ਕਰਦੇ ਰਹੇ ਉੱਥੇ?
kirtan ਦੇ ਪ੍ਰੋਗਰਾਮ ਵੀ, ਦੂਸਰੇ ਵੀ ਪ੍ਰੋਗਰਾਮ ਚੱਲਦੇ ਸੀਗੇ।
ਠੀਕ ਹੈ। ਹੋਰ ਕਿਹਨਾਂ ਸਿੰਗਰਸ ਨਾਲ ਤੁਸੀਂ ਉੱਥੇ ਪਰਫਾਰਮ ਕੀਤਾ ਹੈ ਜੀ?
ਸਿੰਗਰ ਜਿਵੇਂ ਦੱਸਿਆ ਕੋਈ ਪਾਕਿਸਤਾਨੀ, ਅਫਗਾਨੀ ਸਿੰਗਰ, ਇੰਡੀਅਨ ਸਿੰਗਰ, ਸੋ ਉਹਨਾਂ ਨਾਲ ਆਪਾਂ ਸੰਗਤ ਕਰਦੇ ਰਹੇ, ਰਾਗੀ ਸਿੰਘਾਂ ਨਾਲ ਵੀ ਸੰਗਤ ਕਰ ਕੀਤੀ ਹੈ ਜੀ।
ਠੀਕ ਹੈ। ਤੇ ਫਿਰ ਭਾਈ ਸਾਹਿਬ, ਅਹ, ਦੁਬਾਰਾ ਵਾਪਸੀ ਕਿਵੇਂ ਹੋਈ? ਅਹ, ਪੰਜਾਬ ਦੇ ਵਿੱਚ ਆਉਣਾ ਦੁਬਾਰਾ ਕਿਵੇਂ ਹੋਇਆ?
ਦੁਬਾਰਾ ਦੁਬਾਰਾ ਵਾਪਸੀ ਇੱਦਾਂ ਕਿ ਮੇਰਾ ਛੋਟਾ ਬ੍ਰਦਰ ਵੀ ਉੱਥੇ ਦੋ ਹਜ਼ਾਰ ਤਿੰਨ ਵਿੱਚ ਆ ਗਿਆ ਸੀ।
ਅੱਛਾ ਜੀ।
ਹਾਂਜੀ, ਦੋ ਹਜ਼ਾਰ ਤਿੰਨ ਵਿੱਚ ਉਹ ਵੀ ਆ ਗਏ ਅਤੇ ਫਿਰ ਪਿੱਛੋਂ ਮੇਰੀ ਭੈਣ ਸੀਗੀ ਸਿਸਟਰ, ਉਹਦਾ ਵਿਆਹ ਕਰ ਦਿੱਤਾ ਤਾਂ ਅਸੀਂ ਦੋਨੋਂ ਭਰਾ ਉੱਥੇ ਸੀਗੇ, ਉਹਦਾ ਵਿਆਹ ਕਰ ਦਿੱਤਾ।
ਹੂੰ।
ਫਿਰ ਉਸ ਤੋਂ ਬਾਅਦ ਥੋੜ੍ਹੇ ਪਾਪਾ ਜੀ ਸਾਰੇ, ਮੇਰੇ ਫਾਦਰ ਸਾਹਿਬ ਉਹ ਥੋੜ੍ਹੇ ਬਿਮਾਰ ਹੋ ਗਏ, ਉਹਨਾਂ ਨੂੰ ਅਟੈਕ ਆ ਗਿਆ ਸੀਗਾ, ਹਾਰਟ ਅਟੈਕ।
ਓਕੇ ਓਕੇ
ਫਿਰ ਮਦਰ ਮੇਰੇ ਕਹਿੰਦੇ ਸੀਗੇ ਵੀ ਤੁਸੀਂ ਦੋਨਾਂ ਚੋਂ ਇੱਕ ਜਣਾ ਇੱਥੇ ਆ ਜਾਓ, ਅਤੇ ਫਿਰ ਉਹਨਾਂ ਨੂੰ ਲੋੜ ਸੀ ਮੇਰੇ ਮਾਪਿਆਂ ਨੂੰ ਵੀ ਇੱਥੇ।
ਠੀਕ ਹੈ ਜੀ। ਹੂੰ।
ਤਾਂ ਫਿਰ ਮੈਂ ਮੇਰਾ ਉੱਥੇ ਕੇਸ ਚੱਲਦਾ ਸੀਗਾ, ਜੇ ਮੈਂ ਗਰੀਨ ਕਾਰਡ ਨਹੀਂ ਸੀ ਹੋਇਆ, ਤਾਂ ਫਿਰ ਮੈਂ ਕੇਸ ਵਿੱਚੇ ਹੀ ਬੰਦ ਕਰਾ ਕੇ ਅਤੇ ਫਿਰ ਮੈਂ ਦੋ ਡਿਸੀਜ਼ਨ ਲਿਆ ਕਿ ਮੈਂ ਦੋ ਹਜ਼ਾਰ ਬਾਰਾਂ ਵਿੱਚ ਵਾਪਸ ਘਰ ਆ ਗਿਆ।
ਓਕੇ।
ਹਾਂਜੀ,
ਫਿਰ ਇੱਥੇ ਆ ਕੇ ਤੁਸੀਂ ਭਾਈ ਸਾਹਿਬ ਤਬਲੇ ਨੂੰ ਅਹਿਮੀਅਤ ਦਿੱਤੀ ਕਿ ਕਿਸੇ ਨੂੰ ਸਿਖਾਇਆ ਜਾਂ ਹੁਣ ਵੀ ਟੀਚ ਕਰਦੇ ਹੋ?
ਹਾਂ, ਇੱਥੇ ਆ ਕੇ ਮੈਂ ਆਪਣੇ ਪਿੰਡ ਆ ਕੇ ਮੈਂ ਕਲਾਸਾਂ ਸ਼ੁਰੂ ਕੀਤੀਆਂ। ਆਸੇ-ਪਾਸੇ ਦੇ ਕਾਫੀ ਪਿੰਡਾਂ ਤੋਂ ਮੇਰੇ ਕੋਲ ਬੱਚੇ ਆਉਂਦੇ ਰਹੇ, ਸਿੱਖਣ ਆਉਂਦੇ ਰਹੇ।
ਠੀਕ ਹੈ ਜੀ।
ਤੋਂ ਮੇਰੀ ਕਲਾਸ ਕਾਫੀ ਵੱਡੀ ਹੋ ਗਈ ਸੀਗੀ। ਇੱਕ ਇੱਕ ਟਾਈਮ 'ਤੇ ਮੇਰੇ ਕੋਲ ਚਾਲੀ ਚਾਲੀ ਬੱਚੇ ਬੈਠੇ ਹੁੰਦੇ ਸੀਗੇ।
ਓਕੇ। ਵਾਹ।
ਤਾਂ ਉਹ ਕਲਾਸ ਮੈਂ ਮਤਲਬ ਦੋ ਹਜ਼ਾਰ ਦਸ ਵਿੱਚ ਮੈਂ ਪਿੰਡ ਆਇਆ ਸੀਗਾ, ਦੋ ਹਜ਼ਾਰ ਚੌਦਾਂ ਵਿੱਚ ਮੈਂ ਜਲੰਧਰ ਆ ਕੇ ਸੈੱਟ ਹੋ ਗਿਆ। ਦੋ ਹਜ਼ਾਰ ਦਸ 'ਚ ਮੇਰਾ ਵਿਆਹ ਹੋਇਆ, ਫਿਰ ਮੇਰਾ ਬੱਚਾ ਹੋ ਗਿਆ।
ਹੂੰ।
ਉਹ ਬੱਚੇ ਨੂੰ ਪੜ੍ਹਾਉਣ ਦੀ ਖਾਤਰ ਮੈਂ ਕਿਹਾ ਵੀ ਜਲੰਧਰ ਸਕੂਲ ਵਧੀਆ ਨੇ, ਮੈਂ ਮੈਂ ਜਲੰਧਰ ਆ ਕੇ ਸ਼ਿਫਟ ਕਰ ਗਿਆ। ਜਲੰਧਰ ਮੈਂ ਘਰ ਪਹਿਲੇ ਹੀ ਲੈ ਲਿਆ ਸੀਗਾ ਜਦੋਂ ਮੈਂ ਬਾਹਰ ਸੀਗਾ, ਤਾਂ ਮੇਰੇ ਕੋਲ ਘਰ ਇੱਥੇ ਪਹਿਲੇ ਹੀ ਸੀਗਾ।
ਓਕੇ ਓਕੇ। ਠੀਕ ਹੈ।
ਸੋ ਉਹ ਫੈਸਿਲਿਟੀ ਹੋਣ ਕਰਕੇ ਫਿਰ ਮੈਂ ਇੱਥੇ ਸ਼ਿਫਟ ਕਰ ਗਿਆ।
ਹੂੰ।
ਫਿਰ ਮੈਂ ਇੱਥੋਂ ਵੀ ਮਤਲਬ ਪੰਜ ਛੇ ਸਾਲ ਪਿੰਡ ਜਲੰਧਰ ਤੋਂ ਕਲਾਸ ਲਗਾਉਣ ਜਾਂਦਾ ਰਿਹਾ।
ਅੱਛਾ ਜੀ।
ਸੋ ਫਿਰ ਵਿੱਚ ਕਰੋਨਾ ਆ ਗਿਆ, ਕਰੋਨਾ ਦੇ ਟਾਈਮ 'ਤੇ ਵਿੱਚ ਕਲਾਸ ਬੰਦ ਕਰਨੀ ਪੈ ਗਈ।
ਓ।
ਉਹ ਫਿਰ ਬੱਚੇ ਕਾਫੀ ਟੁੱਟ ਗਏ ਵਿੱਚੋਂ।
ਠੀਕ ਹੈ।
ਇੱਕ ਥੋੜ੍ਹਾ ਹੁਣ ਰੁਝਾਨ ਬਹੁਤ ਹੋ ਗਿਆ ਬੱਚਿਆਂ ਨੂੰ ਬਾਹਰ ਜਾਣ ਦਾ, ਇੱਧਰ ਇੰਟਰਸਟ ਬਹੁਤ ਘੱਟ ਗਿਆ ਲੋਕਾਂ ਦਾ, ਕਿ ਬੱਚੇ ਕਹਿੰਦੇ ਨੇ ਪਲੱਸ ਟੂ ਕਰੀਏ, ਆਈਲੈਟਸ ਕਰੀਏ ਤਾਂ ਬਾਹਰ ਚਲੇ ਜਾਈਏ।
ਜੀ। ਘੱਟ ਗਿਆ। ਜੀ ਜੀ।
ਹੁਣ ਸਾਰੇ ਬਾਹਰ ਜਾਣ ਲੱਗ ਪਏ। ਇੱਥੇ ਇਹਦੇ ਵਿੱਚ ਥੋੜ੍ਹਾ ਇੰਟਰਸਟ ਬੱਚਿਆਂ ਦਾ ਬਹੁਤ ਘਟਿਆ ਹੋਇਆ। ਹੁਣ ਸਟੂਡੈਂਟ ਵੀ ਘੱਟ ਮਿਲਦੇ ਨੇ, ਹੈਗੇ ਨੇ ਬੱਚੇ ਸਿੱਖਣ ਵਾਲੇ, ਪਰ ਬਹੁਤੇ ਬੱਚੇ ਬਾਹਰ ਦਾ ਰੁਖ ਅਪਣਾਇਆ ਹੋਇਆ।
ਜੀ। ਤੇ ਭਾਈ ਸਾਹਿਬ, ਅ, ਤਬਲੇ ਤੋਂ ਹੁਣ kirtan ਦਾ ਰੂਪ ਕਿਵੇਂ ਇਹਨੇ ਲਿਆ? ਤੁਸੀਂ ਹੁਣ kirtan ਵੀ ਕਰਦੇ ਹੋ, ਰਾਗ ਵਿੱਦਿਆ ਤੁਸੀਂ ਇਹ ਕਿੱਥੋਂ ਹਾਸਲ ਕੀਤੀ?
ਹਾਂਜੀ, ਹਾਂ, kirtan ਦਾ ਮੈਂ ਫਿਰ ਜਦੋਂ ਮੈਂ ਜਲੰਧਰ ਆ ਗਿਆ ਦੋ ਹਜ਼ਾਰ ਚੌਦਾਂ ਵਿੱਚ, ਮੈਂ ਇੱਕ ਸਾਲ ਡੀ ਏ ਵੀ ਕਾਲਜ ਵੀ ਪੜ੍ਹਿਆ ਸੀਗਾ।
ਤੇ ਜੀ। ਓਕੇ।
ਤਾਂ ਉੱਥੇ ਡੀ ਏ ਵੀ ਕਾਲਜ ਮੇਰਾ ਉਸਤਾਦ ਜੀ ਸਾਡੇ ਹੁੰਦੇ ਸਨ, ਪੰਜਾਬ ਦੇ ਮੰਨੇ ਹੋਏ ਪ੍ਰੋਫੈਸਰ ਬੀ ਐਸ ਨਾਰੰਗ ਸਾਹਿਬ। ਉਹਨਾਂ ਕੋਲੋਂ ਮੈਂ ਫਿਰ ਉਹਨਾਂ ਨਾਲ ਸੰਪਰਕ ਕੀਤਾ ਅਤੇ ਉਹਨਾਂ ਕੋਲ ਮੈਂ ਸੰਗੀਤ ਦੀ ਵਿੱਦਿਆ ਲੈਣੀ ਸ਼ੁਰੂ ਕੀਤੀ। ਫਿਰ ਮੇਰਾ ਤੋਂ ਧਿਆਨ ਸਾਡਾ ਵੋਕਲ ਵੱਲ ਜ਼ਿਆਦਾ ਹੋ ਗਿਆ, ਤਬਲੇ ਵੱਲ ਘੱਟ।
ਹੂੰ।
ਹੁਣ ਤਬਲਾ ਮੈਂ ਸਿਖਾਉਂਦਾ ਵੀ ਆ ਅਤੇ ਜ਼ਿਆਦਾ ਵੋਕਲ ਹੁਣ ਮੈਂ kirtan ਹੀ ਕਰ ਰਿਹਾ, ਤੇ ਹੁਣ ਮੈਂ kirtan ਲਾਈਨ ਪਕੜੀ ਹੋਈ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਜੇ ਕੋਈ ਤਬਲੇ ਤੇ ਬੁਲਾਵੇ ਤਬਲੇ ਤੇ ਚਲੇ ਜਾਈਦਾ, kirtan ਤੇ ਬੁਲਾਵੇ kirtan ਤੇ ਚਲੇ ਜਾਈਦਾ।
ਠੀਕ ਹੈ।
ਜੀ।
ਚਲੋ ਬਹੁਤ ਵਧੀਆ। ਤੇ ਹੁਣ ਕਰੰਟਲੀ ਤੁਸੀਂ kirtan ਵੀ ਕਰਦੇ ਹੋ ਤੇ ਤਬਲਾ ਸਿਖਾਉਂਦੇ ਵੀ ਹੋ?
ਸਿਖਾਉਂਦੇ ਵੀ ਆ, ਤਬਲਾ ਵੀ ਸਿਖਾਉਂਦਾ ਹੈ, kirtan ਵੀ ਸਿਖਾਉਂਦਾ।
kirtan ਵੀ ਸਿਖਾਉਂਦੇ ਹੋ।
ਹਾਂਜੀ, ਦੋਨੋਂ ਹੀ, ਵੋਕਲ ਤੇ ਤਬਲਾ ਦੋਨੋਂ ਸਿਖਾ।
ਠੀਕ ਹੈ। ਮਤਲਬ ਰਾਗ ਵਿੱਦਿਆ ਤੁਸੀਂ ਸਾਰੀ, ਵੋਕਲ ਤੇ ਤਬਲਾ ਦੋਨੋਂ ਹੀ।
ਹਾਂਜੀ
ਠੀਕ ਹੈ। ਭਾਈ ਸਾਹਿਬ, kirtan ਕਿੰਨਾ ਕੁ ਜ਼ਰੂਰੀ ਹੈ ਆਪਣੇ ਆਮ ਜ਼ਿੰਦਗੀ ਦੇ ਵਿੱਚ? ਤੁਸੀਂ ਹੁਣ kirtan ਕਰਦੇ ਹੋ, ਕਿੰਨਾ ਕੁ ਜ਼ਰੂਰੀ ਹੈ ਆਪਣੇ ਯੰਗਸਟਰਸ ਵਾਸਤੇ ਜਾਂ ਕਿਸੇ ਵਾਸਤੇ ਵੀ?
ਹਾਂਜੀ। ਵੈਸੇ ਜਿਹੜਾ ਇਹ ਗੁਰਮਤਿ ਸੰਗੀਤ ਵਾਲਾ ਹੈਗਾ, ਇਹ ਭਗਤੀ ਸੰਗੀਤ ਨੂੰ ਕਹਿ ਦਿੰਦੇ ਆਪਾਂ।
ਜੀ। ਜੀ।
ਭਗਤੀ ਸੰਗੀਤ ਇੱਕ ਜੇ ਬਾਕੀ ਹੋਰ ਵੀ ਕਿੰਨੇ ਸੰਗੀਤ ਨੇ, ਭਗਤੀ ਸੰਗੀਤ ਜਿਹੜਾ ਅਸੀਂ ਜਿਹੜੀ ਜਿਹਦੇ ਵਿੱਚ ਸਿਰਫ ਗੁਰਬਾਣੀ ਪੜ੍ਹਦੇ ਹਾਂ ਜਾਂ ਅਧਿਆਤਮਿਕ ਲੈਵਲ ਦੇ ਲਿਖੀਆਂ ਹੋਈਆਂ ਰਚਨਾਵਾਂ ਨੂੰ ਪੜ੍ਹਦੇ ਹਾਂ।
ਜੀ।
ਹਾਂਜੀ, ਸੇ ਬੇਸਿਕਲੀ ਇਹਦੇ ਇਹਦੇ ਨਾਲ ਸਾਨੂੰ ਸ਼ਾਂਤੀ ਬੜੀ ਆਉਂਦੀ ਹੈ,
ਜੀ। ਜੀ।
ਟਿਕਾਅ ਬੜਾ ਮਿਲਦਾ ਹੈ। ਜਿੰਨਾ ਜਿੰਨਾ ਸਮਾਂ ਅਸੀਂ, ਕਿਉਂਕਿ ਇਹਦੇ 'ਚ ਮਿਹਨਤ ਵੀ ਕਰਨੀ ਪੈਂਦੀ ਹੈ, ਇਸ ਤਰ੍ਹਾਂ ਵੀ ਨਹੀਂ ਆਉਂਦਾ ਕਿ ਹਰ ਕੋਈ ਇਹਨੂੰ ਕਰ ਲਏ।
ਜੀ ਜੀ ਬਿਲਕੁਲ ਬਿਲਕੁਲ
ਸਾਰੇ ਇੱਕ ਸਾਰਿਆਂ ਨੂੰ ਇੱਕ ਇੱਕ ਪ੍ਰੋਸੀਜਰ ਦੇ ਥਰੂ ਨਿਕਲਣਾ ਪੈਂਦਾ।
ਬਿਲਕੁਲ ਸਹੀ ਕਿਹਾ।
ਸੋ ਉਸ ਉਹਦੇ ਥਰੂ ਨਿਕਲ ਕੇ ਹੀ ਕਿਸੇ ਜਗ੍ਹਾ ਤੱਕ ਬੰਦਾ ਪਹੁੰਚਦਾ ਹੈ। ਸੋ ਮੈਂ ਕੋਸ਼ਿਸ਼ ਕਰ ਰਿਹਾ, ਮਿਹਨਤ ਹੁਣ ਵੀ ਕਰਦੇ ਹਾਂ ਕਿ ਚੰਗੇ ਲੋਕ ਬੱਚਿਆਂ ਨੂੰ ਸਿੱਖਿਆ ਦੇ ਸਕੀਏ, ਇਸ ਲਾਈਨ ਵਿੱਚ ਜੋੜ ਸਕੀਏ, ਕਿਸੇ ਨਾ ਕਿਸੇ ਤਰੀਕੇ ਨਾਲ ਬੱਚਿਆਂ ਨੂੰ ਇਸ ਲਾਈਨ ਵਿੱਚ ਲਿਆ ਸਕੀਏ।
ਜੀ। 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 ਭਾਈ ਸਾਹਿਬ, ਜਿਵੇਂ ਕਿ ਤੁਸੀਂ ਦੱਸਿਆ ਤੁਸੀਂ ਇੱਕ ਸਪੋਰਟਸਮੈਨ ਰਹੇ ਹੋ, ਤੁਸੀਂ ਜਦ ਨੈਸ਼ਨਲ ਖੇਡੇ ਹੋ ਜਾਂ ਤੁਸੀਂ ਸਟੇਟ ਖੇਡੇ ਹੋ, ਤੇ ਜਦ ਕੋਈ ਸਪੋਰਟਸਮੈਨ ਅੱਛਾ ਖੇਡਦਾ ਹੈ ਤੇ ਦਰਸ਼ਕ ਤਾਲੀ ਵਜਾਉਂਦੇ ਨੇ।
ਜੀ। ਹਾਂਜੀ। ਜੀ।
ਠੀਕ ਹੈ ਜੀ।
ਜੀ।
ਤੇ ਹੁਣ ਜਦ ਤੁਸੀਂ kirtan ਕਰਦੇ ਹੋ, ਕੋਈ ਸੰਗਤ ਦੇ ਵਿੱਚੋਂ ਕੋਈ ਜੈਕਾਰਾ ਲਗਾਉਂਦਾ ਹੈ ਜਾਂ ਕੋਈ ਬਾਹਰ ਆ ਕੇ ਤੁਹਾਨੂੰ ਤੁਹਾਡੀ ਪ੍ਰਸ਼ੰਸਾ ਕਰਦਾ ਹੈ, ਤੇ ਤੁਸੀਂ ਇਹਨਾਂ ਦੋਨਾਂ ਵਿੱਚ ਕੀ ਫਰਕ ਦੇਖਦੇ ਹੋ?
ਹਾਂਜੀ। ਹਾਂਜੀ। ਹਾਂਜੀ।
ਕੀ ਉਹ ਤਾਲੀਆਂ ਦੇ ਵਿੱਚ ਆਨੰਦ ਜ਼ਿਆਦਾ ਸੀ ਕਿ ਸੰਗਤਾਂ ਦੇ ਹੁਣ ਪਿਆਰ ਦੇ ਵਿੱਚ, ਦਰਸ਼ਕਾਂ ਦੇ ਅਹ, ਪਿਆਰ ਦੇ ਵਿੱਚ, ਸੰਗਤਾਂ ਦੇ ਜਿਹੜੇ ਜੈਕਾਰਿਆਂ ਦੇ ਵਿੱਚ ਜ਼ਿਆਦਾ ਆਨੰਦ ਹੈ?
ਇੱਦਾਂ ਕਿ ਜਦੋਂ ਕੋਈ ਵੀ ਮਨੁੱਖ ਕਿਸੇ ਵੀ ਫੀਲਡ ਵਿੱਚ ਜਾਂਦਾ ਹੈ, ਕੁਝ ਚੰਗਾ ਕਰਦਾ ਹੈ, ਲੋਕ ਉਹਨੂੰ ਐਪਰੀਸ਼ੀਏਟ ਕਰਦੇ ਨੇ, ਉਹਨੂੰ ਖੁਸ਼ੀ ਤਾਂ ਜ਼ਰੂਰ ਹੁੰਦੀ ਹੈ, ਚਾਹੇ ਕੋਈ ਵੀ ਹੋਵੇ।
ਜੀ। ਜੀ। ਬਿਲਕੁਲ। ਬਿਲਕੁਲ ਸਹੀ। ਬਿਲਕੁਲ।
ਉਹ ਵੱਖਰੀ ਗੱਲ ਹੈ ਕਿ ਅੱਜ ਜਿਸ ਫੀਲਡ ਵਿੱਚ ਆਪਾਂ ਜਾ ਗਏ ਹਾਂ, ਜਿਸ ਫੀਲਡ ਵਿੱਚ ਜ ਬਹੁਤੇ ਲੋਕ ਜਾਂਦੇ ਨੇ ਜਾਂ ਅਸੀਂ ਆਏ ਹਾਂ, ਉਹਦੇ ਵਿੱਚ ਵੈਸੇ ਇਹ ਜਿਹੜਾ ਫੀਲਡ ਹੈ ਧਰਮ ਦਾ ਖੇਤਰ ਹੈ। ਇਸ ਫੀਲਡ ਵਿੱਚ ਜ਼ਿਆਦਾਤਰ ਅਸੀਂ ਰਾਗ ਵਿੱਦਿਆ ਸਿੱਖ ਕੇ ਜਾਂ ਤਬਲਾ ਸਿੱਖ ਕੇ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਧਰਮ ਦੀ ਖਾਤਰ ਨਹੀਂ ਅਸੀਂ ਆਏ। ਸਾਡੀਆਂ ਵੀ ਕੋਈ ਸੰਸਾਰੀ ਲੋੜਾਂ ਕਰਕੇ ਅਸੀਂ ਕਹਿ ਲਓ ਸੰਸਾਰੀ ਜ਼ਰੂਰਤਾਂ ਨੇ। ਕਹਿੰਦੇ ਗੁਰਬਾਣੀ ਕਹਿੰਦੀ ਕਿ ਰੋਟੀਆਂ ਕਾਰਨ ਪੂਰੇ ਤਾਲ, ਉਹੀ ਗੱਲ ਹੈ ਸਾਡੀ ਵਾਲੀ ਕਿ ਉਸ ਤਰ੍ਹਾਂ ਕੋਸ਼ਿਸ਼ ਕਰੀਦੀ ਹੈ ਕਿ ਜੋ ਗੁਰਬਾਣੀ ਪੜ੍ਹੀਏ, ਉਹਨੂੰ ਵਿਚਾਰੀਏ, ਉਹਨੂੰ ਆਪਣੇ ਜੀਵਨ 'ਚ ਲਾਗੂ ਕਰਨ ਦੀ ਕੋਸ਼ਿਸ਼ ਕਰੀਏ। ਤੇ ਜੋ ਗੁਰਬਾਣੀ ਵਾਲੀ ਗੱਲ ਹੈ, ਇਹਦੇ ਤੋਂ ਉੱਪਰ ਕੁਛ ਨਹੀਂ ਹੈਗਾ। ਬਾਕੀ ਸੰਸਾਰ ਦੇ ਸਾਰੇ ਰਸ ਜਿਹੜੇ ਆ ਨਾ, ਇੱਥੇ ਆ ਕੇ ਇਹ ਵਾਲੇ ਰਸ ਤੋਂ ਫਿੱਕੇ ਪੈ ਜਾਂਦੇ ਨੇ। ਇਹ ਰਸ ਜਿਹੜਾ ਨਾ ਸਭ ਤੋਂ ਉੱਤਮ ਰਸ ਹੈ,
ਹੂੰ ਹੂੰ
ਇਹੀ ਕਹਾਂਗਾ
ਭਾਈ ਸਾਹਿਬ, ਤੁਸੀਂ ਤਬਲੇ ਤੇ ਇੰਨੇ ਸਾਲ ਮਿਹਨਤ ਕੀਤੀ, ਇੰਨੇ ਵੱਡੇ ਵੱਡੇ ਉਸਤਾਦਾਂ ਕੋਲੋਂ ਸਿੱਖਿਆ, ਤੇ ਸਾਡੇ ਦਰਸ਼ਕਾਂ ਨੂੰ ਕੋਈ ਆਪਣੀ ਮਨਪਸੰਦ ਦੀ ਕੋਈ ਤਾਲ ਜਾਂ ਕੁਛ ਜੋ ਤੁਸੀਂ ਸੁਣਾਉਣਾ ਚਾਹੋ, ਤੁਸੀਂ ਸਾਨੂੰ ਸੁਣਾ ਸੁਣਾਓ ਜੀ।
ਜੀ। ਜੀ ਜ਼ਰੂਰ ਜ਼ਰੂਰ। ਤਬਲਾ ਛੱਡਿਆ, ਉੱਦਾਂ ਮੈਂ ਛੱਡਿਆ ਹੋਇਆ, ਹੁਣ ਮੈਂ kirtan ਹੀ ਕਰਦਾ ਜ਼ਿਆਦਾ, ਪਰ ਫਿਰ ਵੀ ਸੁਣਾਵਾਂਗਾ ਜ਼ਰੂਰ, ਗੁਰੂ ਸਾਹਿਬ ਕਿਰਪਾ ਕਰਨ।
ਅੱਛਾ ਜੀ। ਜੀ, ਜ਼ਰੂਰ ਜ਼ਰੂਰ ਜ਼ਰੂਰ।
ਮੈਂ ਆਪ ਜੀ ਨੂੰ ਕਾਇਦਾ ਸੁਣਾਉਣ ਜਾ ਰਿਹਾ। ਮੈਂ ਉਸਤਾਦ ਲਾਲ ਚੰਦ ਜੀ ਗੁਰਦਾਸਪੁਰ ਤੋਂ, ਉਹਨਾਂ ਤੋਂ ਥੋੜ੍ਹਾ ਲੈਸਨ ਲਿਆ ਸੀ। ਉਹਨਾਂ ਨੇ ਮੈਨੂੰ ਇਹ ਕਾਇਦਾ ਸਿਖਾਇਆ ਸੀਗਾ। ਕਾਇਦੇ ਦੇ ਬੋਲ ਹਨ: ਧਾ ਦਿਟ ਧਾ ਗਿਣ ਧਾਤੀ ਧਾ ਗਿਣ ਤਿੰਨ ਕਿੰਨ ਤਿਟ ਕਰ ਧਿਟ ਧਾ ਗਿਣ ਧਾਤੀ ਧਾ ਗੇ ਤਿੰਨ ਕਿੰਨ ਤਾ ਤਿਟ ਤਾ ਕਿੰਨ ਤਾਤੀ ਤਾ ਕੇ ਨਾ ਤਿੰਨ ਕਿੰਨ ਤਿਟ ਕਰ ਧਿਟ ਧਾ ਗੇ ਨਾ ਧਾਤੀ ਧਾ ਗੇ ਤਿੰਨ ਕਿੰਨ।
ਵਾਹ, ਕਿਆ ਆਨੰਦਮਈ ਮਾਹੌਲ ਬਣਾਇਆ ਹੋਇਆ ਸੀ ਭਾਈ ਸਾਹਿਬ। ਭਾਈ ਸਾਹਿਬ, ਬਹੁਤ ਮਹਾਰਾਜ ਦੀ ਤੁਹਾਡੇ ਤੇ ਕਿਰਪਾ ਹੈ ਤੇ ਅਸੀਂ ਤੁਹਾਡੇ ਤੋਂ ਹੁਣ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਇੱਕ ਸੱਦੇ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, Sikh Spiritual Vibes ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸਟੂਡੀਓ 'ਚ ਮੈਨੂੰ ਆਉਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ। ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਿਆਰੇ ਦਰਸ਼ਕੋ, ਜਿਵੇਂ ਕਿ ਤੁਸੀਂ ਦੇਖਿਆ ਭਾਈ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਕਿੰਨੀ ਮਿਹਨਤ ਕੀਤੀ ਹੈ, ਤਬਲੇ ਦੀ ਫੀਲਡ ਦੇ ਵਿੱਚ ਉਹਨਾਂ ਦਾ ਕਿੰਨਾ ਅੱਜ ਨਾਮ ਹੈ, ਤੇ ਕਿਉਂ ਨਾ ਅਸੀਂ ਵੀ ਮਿਹਨਤ ਕਰਕੇ ਤੇ ਕੋਈ ਉੱਚਾ ਮੁਕਾਮ ਹਾਸਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮੇਰੇ ਵੀਰ ਨਸ਼ੇ ਦੇ ਵਿੱਚ ਗਲਤਾਨ ਹੋਏ ਫਿਰਦੇ ਨੇ, ਕਈ ਬਾਹਰ ਜਾਣ ਦੀ ਹੋੜ ਦੇ ਵਿੱਚ ਬੈਠੇ ਨੇ। ਕਿਉਂ ਨਾ ਆਪਾਂ ਇਸ ਫੀਲਡ ਦੇ ਵਿੱਚ ਮਿਹਨਤ ਕਰੀਏ, ਭਾਈ ਸਾਹਿਬ ਤੋਂ ਮਿਹਨਤ ਦਾ ਸੁਨੇਹਾ ਲਈਏ ਤੇ ਆਪਣਾ ਜੀਵਨ ਸਫਲਾ ਕਰੀਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ ਜੀ।